ਉਹ ਭਾਈ ਜਵਾਖੋ, Rano ਪੁੱਤ।
ਹਾਂਜੀ ਬਾਪੂ ਜੀ।
ਉਹ ਭਾਈ ਮੱਲ, ਮੈਂ ਤਾਂ ਐ ਕਹਿੰਦੀ ਚਾਹ ਕਰਕੇ ਦੋ ਵਧੀਆ ਜੀ ਕੰਡੇ ਵਾਲੀ, ਮੈਂ ਪਿੰਡ 'ਚ ਗੇੜਾ ਮਾਰ ਕੇ ਆਉਣਾ ਮਾੜਾ ਜਿਹਾ।
ਬਾਪੂ ਜੀ, ਤੁਸੀਂ ਪਹਿਲਾਂ ਦੱਸਣਾ ਸੀ, ਹੁਣ ਤਾਂ ਮੈਂ ਕੱਪੜੇ ਧੋਣ ਲੱਗ ਰਹੀ ਹਾਂ। ਖੜ ਜਾਓ ਤੁਸੀਂ ਘੰਟਾ ਕੁ, ਫੇਰ ਬਣਾ ਦਿੰਦੀ ਹਾਂ ਚਾਹ।
ਉਹ ਭਾਈ ਔੜਕਾ ਤਾਂ ਮੈਨੂੰ ਚਾਹ ਦਾ ਹੁਣ ਆ ਰਿਹਾ ਦੱਸ ਹੈ, ਘੰਟੇ ਤੱਕ ਕੀ ਮੈਂ ਫੂਕਣੀ ਆ ਉਹ।
ਲੈ ਬਾਪੂ, ਮਸਾਂ ਤਾਂ ਕੰਮ ਕਰਨ ਲੱਗੀ ਹਾਂ, ਹੁਣ ਤੁਸੀਂ ਚਾਹ ਦਾ ਪੰਗਾ ਪਾਤਾ। ਇਹ ਬੁੜੇ ਦੇ ਸਿਆਪੇ ਨਹੀਂ ਮੁੱਕਦੇ, ਕਦੇ ਇਹਨੂੰ ਚਾਹ ਬਣਾ ਕੇ ਦੇ ਦਿਓ, ਕਦੇ ਇਹਨੂੰ ਦਵਾਈਆਂ ਦੇ ਦਿਓ, ਕਦੇ ਦੁੱਧ ਦੇ ਦਿਓ। ਐ ਤਾਂ ਮੇਰੇ ਸਾਰੇ ਕੰਮ ਹੋ ਗਏ।
ਆਹੋ ਭਾਈ, ਪੰਗਾ ਦਾ ਤੁਹਾਨੂੰ ਲੱਗਣੀ ਦੀ ਬਾਪੂ ਦਾ ਜਾ ਨਾ, ਜਦੋਂ ਪਿਲਸਣ ਮਿਲਣੀ ਹੁੰਦੀ ਆ ਉਦੋਂ ਦੇਖ ਲੈ ਕਿਵੇਂ ਲੈ ਲੈਣੀਆਂ ਕੱਢਦੇ ਹੁੰਦੇ ਹੋ। ਤਾਂ ਮੈਨੂੰ ਪਹਿਲਾਂ ਪਤਾ ਤੀ, ਜੇ ਮੈਨੂੰ ਪਿਲਸਣ ਨਾ ਮਿਲਦੀ ਹੁੰਦੀ ਕਿ ਨਾ, ਤੁਸੀਂ ਤਾਂ ਮੈਨੂੰ ਘਰੋਂ ਕੱਢ ਦਿੰਦੇ। ਇੱਕ ਸਾਲੀ ਲਾਦ ਨਕੰਮੀ ਨਿਕਲ ਗਈ, ਇਹ ਤਾਂ ਪੱਲੇ ਵਾਲਾ ਕੰਮ ਹੋ ਗਿਆ। ਦੋ ਜੰਮੇ ਕਹਿੰਦਾ ਦੋ ਹੀ ਨਕੰਮੇ। ਇੱਕ ਉਹ ਕੰਜਰ ਖੇਤੀ ਕਰਦਾ, ਕਿਸੇ ਖੇਤੀ 'ਚੋਂ ਨਹੀਂ ਪੂਰਾ ਪਾਉਂਦਾ, ਹਰੇਕ ਖੇਤੀ 'ਚ ਘਾਟਾ ਖਾ ਲੈਂਦਾ। ਉਹ ਦੂਜਾ ਡਰਾਈਵਰੀ ਤੇ ਜਾ ਚੜਦਾ, ਕਿਸੇ ਟਰਾਲੇ ਤੇ ਚੜ ਗਿਆ, ਕਿਸੇ ਟੈਂਪੂ ਤੇ ਚੜ ਗਿਆ, ਟੇਕੇ ਉਹ ਨਹੀਂ ਖੜਦਾ ਹੈ। ਜਦੋਂ ਸਾਲੇ ਨੂੰ ਪਤਾ ਲੱਗ ਜਾਂਦਾ ਵੀ ਬਾਪੂ ਨੂੰ ਪਿਲਸਣ ਮਿਲਣੀ ਆ, ਠਾਹ ਘਰੇ ਵੱਜਦਾ ਉਹਦੀ, ਬਸ ਜੋਕਾਂ ਵਾਂਗੂ ਚਿੰਬੜ ਜਾਂਦਾ। ਇੱਕ ਤਾਂ ਪੰਜੀ ਨਹੀਂ ਛੱਡਦੇ ਜੇਬ 'ਚ ਫਿਰ ਮੇਰੀ। ਕੋਈ ਨਾ, ਮੈਨੂੰ ਵੀ ਪਤਾ ਲੱਗ ਗਿਆ ਹੁਣ ਤੁਹਾਡਾ, ਮੈਂ ਵੀ ਦਾ ਕੋਈ ਨਾ ਕੋਈ ਐਸਾ ਖੇਡਿਆ ਕਰੂੰਗਾ ਨਾ, ਤੁਹਾਨੂੰ ਦੱਸੂ ਪਤਾ। ਮੈਂ ਕਹਿੰਦਾ ਮੈਂ ਵੀ ਨਹੀਂ ਤੁਹਾਨੂੰ ਹੁਣ, ਮੈਂ ਵੀ ਤੁਹਾਡਾ ਗੁਰੂ ਆ ਹੁਣ। ਚੱਲ ਕੋਈ ਨਾ, ਚਾਹ ਮੈਂ ਹੁਣ ਜਾ ਕੇ ਮੱਖਣ ਥਾਣੇਦਾਰ ਲੋ ਪੀਊਂਗਾ। ਕੋਈ ਨਾ, ਕਹਿੰਦਾ ਨਹੀਂ ਤੁਹਾਨੂੰ ਮੈਂ ਹੁਣ ਚਾਹ ਨੂੰ।
ਮੁੱਕ ਗਈ ਫੀਮ ਡੱਬੀ ਚੋਂ ਯਾਰ। ਸਤਿ ਸ੍ਰੀ ਅਕਾਲ ਬਾਪੂ।
ਓਏ ਸਤਿ ਸ੍ਰੀ ਅਕਾਲ ਦੇ ਲੱਗਦਾ ਤੂੰ ਆ ਗਿਆ ਹੁਣ।
ਬਾਪੂ ਆਪਦੇ ਘਰੇ ਆਉਣੀ ਸੀ ਮੇਰੇ ਯਾਰ ਹੁਣ।
ਤੈਨੂੰ ਪਤਾ ਲੱਗ ਗਿਆ ਵੀ ਬਾਪੂ ਨੂੰ ਪੈਨਸ਼ਨ ਮਿਲਣੀ ਆ ਹੁਣ, ਚੱਲ ਚੱਲਾਂ ਮੈਂ ਹਨਾ।
ਉਹ ਕਿਹੜੀ ਪਰਸਨ ਦੀ ਗੱਲਾਂ ਕਰੀ ਜਾਂਦਾ ਬਾਪੂ ਯਾਰ ਤੂੰ? ਉਹ ਤਾਂ ਅਸੀਂ ਗੱਡੀ ਦਾ ਕੰਮ ਕਰਿਆ ਟਰਾਲੇ ਦਾ, ਉੱਥੇ ਖੜਾ ਵਰਕਸ਼ਾਪ ਤੇ, ਉਹ ਤਾਂ ਆ ਗਿਆ ਮੈਂ।
ਨਾ ਬੈਗ 'ਚ ਕੀ ਲਿਆਂਦਾ ਭਰਿਆ ਪਿਆ ਇਹ ਓਏ?
ਓਏ ਕੱਪੜੇ ਨੇ, ਹੋਰ ਕੀ ਇਹ ਚ ਮੋਹਰਾਂ ਨੇ ਯਾਰ ਬਗਾਰਾ।
ਸੁਆਹ ਨੇ ਕੱਪੜੇ, ਕਿਵੇਂ ਕੁੰਡਾ ਹੋਇਆ ਫਿਰਦਾ, ਕੁੰਡਾ ਨਹੀਂ ਹੋਇਆ ਫਿਰਦਾ।
ਓਏ ਚਾਰ ਹਫ਼ਤੇ ਹੋ ਗਏ ਸੁੱਤਾ ਨਹੀਂ ਹੈਗਾ ਮੈਂ, ਤਾਂ ਕੁੰਡਾ ਹੋ ਰਿਹਾ। ਦੱਸ ਕੀ ਹੋਰ ਮੈਂ ਨਸ਼ਾ ਕਰਦਾ ਕੋਈ?
ਬੋਲਣ ਤਾਂ ਰਗਾਂ ਚੋਂ ਲੱਗ ਰਿਹਾ, ਕਹਿੰਦਾ ਨਸ਼ਾ ਕਰਦਾ। ਮੈਂ ਕਾਹਨੂੰ ਜਾਣਦਾ ਤੇਰੇ ਨਸ਼ੇ ਨੂੰ। ਨਾਲੇ ਮੇਰੀ ਗੱਲ ਸੁਣ ਲੈ ਇੱਕ ਤੂੰ, ਜੇ ਫਸ ਗਿਆ ਕਿਤੇ ਮੈਂ ਨਹੀਂ ਛਡਾਉਣਾ ਹੈਗਾ ਤੈਨੂੰ।
ਹਾਂ ਯਾਰ, ਫਸ ਨੂੰ ਮੈਂ ਠੱਗੀਆਂ ਚੋਰੀਆਂ ਮਾਰਦਾ ਕਿਸੇ ਨਾਲ ਜਾਣਦਾਰ?
ਨਾ ਨਾ, ਤੂੰ ਕਾਹਨੂੰ ਮਾਰਦਾ? ਹਾਂ
ਉਹੀ ਚੌਕੀਦਾਰ ਮੈਂ ਘਰੇ ਖੜੇ ਗਏ ਬਾਹਰ ਤੇ ਮੈਂ ਘਰੇ ਨਹੀਂ ਖੜਦੇ ਹੈਗੇ ਫਿਰ।
ਝੁਲਸ ਜ਼ਿਆਦੇ ਲੈਂਦਾ, ਹੁਣ ਬੋਲਿਆ ਜਾਂਦਾ ਨਹੀਂ ਹੈਗਾ।
ਬੜੀ ਗਰਮੀ ਹੋ ਰਹੀ ਅੱਜ ਤਾਂ ਭਾਈ ਹੈ ਨਾ। ਇੱਕ ਤਾਂ ਸੁੱਤੇ ਨਹੀਂ ਹੈਗੇ, 3-4 ਦਿਨ ਹੋ ਗਏ, ਤਾਂ ਕਰਕੇ ਵੀ ਥਕੇਮਾ ਜਿਹਾ ਹੋ ਰਿਹਾ ਹੈ ਨਾ। ਭਰਜਾਈ, ਇਹ ਭਰਜਾਈ, ਰੋਟੀ ਖਵਾਈ ਵੀ ਕਰਾਂ, ਗਰਮੀ ਜੀ ਲਾ ਦੀ ਹੈਗਾ, ਨਾਲੇ ਸਲਾਦ ਸਲੂਦ ਚੀਰਦੀ ਮੈਨੂੰ ਵਧੀਆ ਜਾ, ਗੰਡੇ ਗੁੰਡੇ ਚੀਰਦੀ ਨਾਲ। ਉਹ ਲਿਆ ਦੇ ਹੁਣ, ਖੜੀ ਕੀ ਦੇਖਦੀਆਂ?
ਤੇਰੇ ਹੱਥ ਟੁੱਟੇ ਹੋਏ ਨੇ, ਆਪ ਹੀ ਚੱਕ ਕੇ ਖਾ ਲੈ। ਕਿਵੇਂ ਲੱਗ ਰਿਹਾ ਰੋਬ ਮਾਰਨ।
ਉਹ ਨਹੀਂ ਨਹੀਂ ਭਾਬੀ, ਸਾਡੇ ਤਾਂ ਬੋਲੀ ਹੈ ਜੇ, ਮੈਂ ਰੋਬ ਕਿੱਥੇ ਮਾਰਦਾ? ਮੈਂ ਤੈਨੂੰ ਐਂ ਕਹਿੰਦਾ ਤੇ ਵੀ ਦਾਲ ਪਾਣੀ ਕਾਹਦਾ ਕਰਿਆ ਅੱਜ, ਤੂੰ ਅੱਕੀ ਫਿਰਦੀਆਂ ਦੱਸ।
ਫਿਰ ਤੂੰ ਐਵੇਂ ਕਹਿ ਨਾ, ਰੋਬ ਕਾਹਤੋਂ ਮਾਰਦਾ? ਸਬਜ਼ੀ ਤਾਂ ਅਸੀਂ ਕੱਦੂ ਦੀ ਕਰੀ ਐ।
ਉਹ ਭਾਬੀ ਕਹਿੰਦੇ ਹੋਰ ਵੀ ਕਰ ਲਿਆ ਕਰੋ ਕੁਛ, ਉਹ ਰੋਜ਼ੇ ਕੱਦੂ ਰੱਖੀ ਬੈਠੇ ਨੇ ਦੱਸ, ਕੱਦੂ ਖਵਾ ਖਵਾ ਸਭ ਦੇ ਮੂੰਹ ਕਿਵੇਂ ਕੱਦੂ ਨੂੰ ਗੋਲ ਕਰੇ ਪਏ ਨੇ ਦੱਸ।
ਮੈਨੂੰ ਐਂ ਦੱਸ, ਕਿੱਥੋਂ ਧਰਦਾ ਤੇਰੇ ਵਾਸਤੇ ਸ਼ਾਹੀ ਪਨੀਰ? ਗੱਲਾਂ ਮਾਰਦਾ। ਕੋਈ ਨਾ, ਬਣਾਉਣੀ ਆ ਤੇਰੇ ਵਾਸਤੇ ਸਪੈਸ਼ਲ ਸਬਜ਼ੀ। ਹਾਂ।
ਕਮਾਲ, ਅੱਜ ਵੀ ਸਰਿਆ ਪਿਆ ਇਹਦਾ ਯਾਰ, ਹੈ ਕਿਵੇਂ ਰੋਬ ਲੱਗ ਰਹੀ ਹੈ ਮਾਰਨਾ। ਮੈਨੂੰ ਐ ਲੱਗਦਾ ਜੀ ਮੱਗਰ ਬਾਈ ਨੇ ਸਰਵਿਸ ਕਰੀ ਲੱਗਦੀ ਹੈ ਇਹਦੀ, ਜਿਹੜੀ ਮੇਰੇ ਨਾਲ ਗੁੱਸਾ ਹੋਈ ਜਾਂਦੀ ਹੈ ਇਹ।
ਹੱਥ ਤਾਂ ਲਾ ਕੇ ਦੇਖੇ ਤੇਰਾ ਮੱਗਰ ਬਾਈ, ਐਡੀ ਕੂਲੀ ਨਹੀਂ ਹੈਗੀ ਮੈਂ।
ਉਹ ਤਾਂ ਮੈਨੂੰ ਪਤੀ ਹੈ ਭਾਬੀ ਕਿੰਨੇ ਕੋਲੀਆਂ ਤੂੰ ਤਾਂ ਸਿਰੇ ਦੀ ਘਲੇ ਸੁਣਾ ਸਾਰਾ ਪਿੰਡ ਮੂਹਰੇ ਲਾ ਲਵੇਂ।
ਵੇ ਤੂੰ ਟਲ ਜਾ ਟਲ ਜਾ, ਹੋਰ ਨਾ ਤੂੰ ਮੇਰੇ ਤੋਂ ਚੱਪਲੀਆਂ ਖਾ ਲਈ। ਗੱਲਾਂ ਮਾਰਦਾ। ਹਾਂ।
ਯਾਰ ਬੜੀ ਮਾੜੀ ਜਨਾਨੀ ਆ ਹਨਾ ਓਏ, ਜੇ ਮੇਰਾ ਬਸ ਚੱਲੇ ਮੈਂ ਟਰਾਲਾ ਚੜਦਾ ਉੱਪਰ ਇਹਦੇ। ਗੱਲਾਂ ਮਾਰਦੀ ਆ, ਦੇਖ ਲੈ ਕਿਵੇਂ ਚੱਪਲਾਂ ਮਾਰੂ ਤੇਰੇ, ਐਂ ਕਰ ਦੂੰਗੀ, ਬਾਹ ਕਰ ਦੂੰਗੀ ਦੱਸ।
Rano, ਗੱਲ ਸੁਣਨ ਵਾਲੇ ਮੇਰੀ ਇੱਕ।
ਹਾਂਜੀ।
ਮੈਂ ਤੈਨੂੰ ਐਂ ਕਹਿੰਦਾ ਸੀ, ਅੱਜ ਤਰੀਕ ਹੋ ਗਈ 19 ਤੇ ਬਾਪੂ ਦੀ ਪੈਨਸ਼ਨ 'ਚ ਰਹਿ ਗਏ ਸਾਰੇ 12-13 ਦਿਨ, ਤੇ ਤੂੰ ਹੁਣ ਨਾ ਥੋੜੀ ਸੇਵਾ ਵਧਾ ਦੇ। ਤੇ ਨਾਲੇ ਕਾਲਾ ਵੀ ਉਰੇ ਆ ਗਿਆ, ਉਹ ਵੀ ਉਹਦੀ ਆਉਂਦਾ ਜਦੋਂ ਪੈਨਸ਼ਨ ਆਉਣੀ ਹੁੰਦੀ ਬਾਪੂ ਦੀ। ਨਾਲੇ ਉਹਦੇ ਮਾਲਕ ਉਹਨੇ ਖਿਲਾ ਰੱਖਿਆ ਵਰਕਸ਼ਾਪ ਤੇ ਟਰਾਲਾ, ਇਹ ਨਾ ਹੋਵੇ ਆਪਾਂ ਤੋਂ ਪਹਿਲਾਂ ਕਿਤੇ ਕਾਲੀ ਲੈ ਜੇ ਸਾਰੇ ਖੋਕੇ ਬਾਪੂ ਤੋਂ। ਉਹਦਾ ਕਾਲੇ ਨਾਲ ਦਾ ਕੋਈ ਭਰੋਸਾ ਨਹੀਂ, ਕਦੋਂ ਗੁੰਡਲੀ ਮਾਰ ਲੇ ਬਾਪੂ ਕੋਲ ਆ ਕੇ।
ਤੁਸੀਂ ਫਿਕਰ ਨਾ ਕਰੋ, ਤੁਹਾਡੇ ਤੋਂ ਪਹਿਲਾਂ ਮੈਨੂੰ ਫਿਕਰ ਹੈ। ਨਾਲੇ 10-12 ਦਿਨ ਪਏ ਨੇ, ਜੇ ਹੁਣੀ ਤੋਂ ਸੇਵਾ ਕਰਨ ਲੱਗ ਗਏ ਬੁੜਾ ਮਸਤ ਜੂਗਾ। ਜਦੋਂ 4 ਕੁ ਦਿਨ ਰਹਿ ਜਾਣਗੇ ਆਪਾਂ ਉਦੋਂ ਕਰਾਂਗੇ ਸੇਵਾ।
ਓਏ ਹਾਂ ਹਾਂ, ਚੱਲ ਐਂ ਤਾਂ ਤੂੰ ਆਪੇ ਸਿਆਣੀ ਆ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਇਹ ਨਾ ਹੋਵੇ ਆਪਾਂ ਤੋਂ ਪਹਿਲਾਂ ਕਾਲਾ ਬਾਪੂ ਦੀ ਜੇਬ ਖਾਲੀ ਕਰ ਜੇ।
ਉਹ ਨਹੀਂ ਨਹੀਂ, ਮੈਂ ਕੱਦੂ ਜੀ ਦੀ ਦਾਲ ਨਹੀਂ ਗਲਣ ਦਿੰਦੀ, ਤੁਸੀਂ ਬੇਫਿਕਰ ਰਹੋ।
ਉਹ ਤਾਂ ਐਂ ਆ ਗੱਲ, ਬਾਪੂ ਦੀ ਪੈਨਸ਼ਨ ਨਾਲ ਨਾ ਆਪਣਾ ਘਰ ਦਾ ਗੁਜ਼ਾਰਾ ਵਧੀਆ ਚੱਲ ਜਾਂਦਾ, ਤੈਨੂੰ ਪਤਾ ਨਾਲੇ ਖੇਤੀ ਦੇ 3-4 ਕਿੱਲੇ ਨਾਲ ਕੀ ਬਣਦਾ।
ਹਾਂਜੀ ਹਾਂਜੀ, ਉਹ ਤਾਂ ਪਤਾ ਹੀ ਹੈ, 3-4 ਕਿੱਲੇ ਦਾ ਕੀ ਬਣਦਾ ਹੈ।
ਹੋਰ ਹੁਣ ਤਾਂ ਵਿੱਚੇ ਵੜ ਜਾਂਦੀ ਸਾਰੇ ਕੁਛ ਉਹ ਫਸਲ ਤਾਂ।
ਕੰਮ ਹੋ ਜਾਊਗਾ, ਕੋਈ ਨਾ ਕਰ ਦਾਂਗੇ ਉਹ ਵੀ।
ਓਏ ਉਰੇ ਆ, ਓਏ ਉਰੇ ਆ, ਵੱਡਾ ਡਰਾਈਵਰ ਆ ਉਰੇ।
ਹਾਂ ਬਾਪੂ।
ਉਰੇ ਆ, ਲੱਤਾਂ ਦੱਬ ਮੜੀਆਂ ਮੇਰੀਆਂ।
ਯਾਰ ਲੱਤਾਂ ਨੂੰ ਤੇਰੇ ਗੋਲਾ ਵੱਜਿਆ ਮੇਰੇ ਯਾਰ, ਉਹ ਸਾਰਾ ਦਿਨ ਲੱਤਾਂ ਦੱਬ ਲੱਤਾਂ ਦੱਬ ਕਰੀ ਜਾਂਦਾ ਯਾਰ।
ਓਏ ਦੱਬਦੇ ਹੋਣਾ, ਤੂੰ ਕਿੱਥੋਂ ਆਇਆ ਹੋਣਾ ਇਸ ਪਹਿਲਾਂ ਮੈਨੂੰ?
ਉਹ ਵਰਕਸ਼ਾਪ ਤੋਂ ਆਇਆ ਯਾਰ, ਟਰਾਲੇ ਕੋਲ ਕਿੱਥੋਂ ਆਉਣਾ ਹੋਰ ਮੈਂ?
ਉਹ ਮੈਨੂੰ ਪਤਾ ਤੂੰ ਕਿਹੜੇ ਟਰਾਲੇ ਲਵੇ ਆਇਆ, ਉੱਥੇ ਤਾਂ ਤੇਰਾ ਮਾਲਕ ਬੈਠਾ ਹੋਊਗਾ। ਤੂੰ ਤਾਂ ਖਾ ਕੇ ਤਿੰਨ ਕਾਰਡ ਭੁੱਕੀ ਦੇ ਉੱਥੇ ਤਾਂਸ ਖੇਡਦਾ ਹੋਊਗਾ ਜੂਨੀਅਰ ਚ।
ਉਹ ਬਾਪੂ ਤੈਨੂੰ ਕੀ ਪਤਾ ਯਾਰ, ਕਹਿੰਦਾ ਸੌਖੇ ਨਹੀਂ ਡਰਾਈਵਰੀ ਟਰੱਕਾਂ ਦੀ, ਪੈਂਦੇ ਸੱਪ ਦੇ ਸਿਰ ਤੇ ਨੋਟ ਚੱਕਣੇ।
ਆ ਮੈਂ ਕਿਹੜਾ ਕੁੱਕੜ ਦੀ ਸੀਰੀ ਤੋਂ ਨੋਟ ਚੱਕੇ ਤੇ ਮੈਂ ਵੀ 40 ਸਾਲ ਉੱਥੇ ਬੈਠਿਆ ਰੋਡਵੇਜ਼ ਦੀ ਡਰਾਈਵਰੀ ਤੇ। ਕਹਿੰਦਾ ਚੱਕਣੇ ਨੋਟ ਚੱਕਣੇ, ਮਰੀ ਜਾਂਦਾ ਗੱਲਾਂ।
ਉਹ ਤੇਰੇ ਨਾਲ ਕਿਹੜਾ ਮੱਥਾ ਮਾਰੇ ਮੇਰੇ ਯਾਰ ਹੁਣ।
ਹਾਂ, ਤੈਨੂੰ ਪਤਾ 100 ਸਵਾਰੀ ਹੁੰਦੀ ਸੀ ਮੇਰੇ ਲਵੇ, ਇੱਕ ਨਹੀਂ ਅੱਧੀ ਨਹੀਂ ਤੀ, ਸਾਰੀ ਨੂੰ ਐ ਲਿਜਾਂਦਾ ਤੀ।
ਉਹ ਮਹਾਰਾਜ ਜੀ, ਆ ਤੇਰੇ ਮੂਹਰੇ ਬੰਨੇ ਹੱਥ ਆ, ਮੈਨੂੰ ਬਖਸ਼ ਦੋ, ਬਖਸ਼ ਦੋ ਮੈਨੂੰ, ਬਖਸ਼ ਦੋ,
ਹਾਂ, ਉਹ ਉਨੀ ਵਿੱਚ ਹੁੰਦੀ ਆ, ਉਨੀ ਉੱਪਰ ਹੁੰਦੀਆਂ ਤੀਆਂ।
ਬਖਸ਼ ਦੋ, ਬਖਸ਼ ਦੋ ਮੈਨੂੰ।
ਆਹੋ, ਮਾਰਦਾ ਗੱਲਾਂ ਹੁਣ ਜੇ ਬੁੜਾ ਹੋ ਗਿਆ ਵੀ ਮੈਨੂੰ ਪਤੀ ਨਹੀਂ ਡਰਾਈਵਰੀ ਦਾ ਕੋਈ।
ਉਹੀ ਗਲ ਪੈ ਜਾਂਦਾ ਅਗਲੇ ਦੇ ਮੇਰੇ ਯਾਰ।
ਉਹ ਹੋਰ ਵੀ ਬਾਪੂ ਸਿਆਂ ਠੀਕ ਨੇ ਸਿਹਤਾਂ?
ਉਹ ਠੀਕ ਆ ਮੱਲ, ਹਾਂ ਠੀਕ ਠਾਕ ਆ, ਵਧੀਆ।
ਚਲੋ ਵਧੀਆ, ਦਵਾਈ ਲਈ ਜਾਣਾ ਟਾਈਮ ਸਿਰ ਤੇ?
ਹਾਂ, ਨਾ ਨਾ, ਦਵਾਈ ਤਾਂ ਟਾਈਮ ਤੇ ਮਿਲੀ ਜਾਂਦੀ ਆ। ਹਾਂ,
ਚਲੋ ਠੀਕ ਆ, ਜੇ ਨਾ ਕਿਸੇ ਚੀਜ਼ ਦੀ ਲੋੜ ਹੁੰਦੀ ਆ ਮੈਨੂੰ ਦੱਸਿਆ ਕਰ ਬੇਝਿਜਕ, ਤੈਨੂੰ ਇੱਥੇ ਬੈਠਣ ਨੂੰ ਸਭ ਕੁਝ ਮਿਲੂ।
ਕੋਈ ਨਾ ਕੋਈ ਨਾ, ਠੀਕ ਆ, ਜਿਉਂਦਾ ਰਹਿ, ਜਿਉਂਦਾ।
ਹਾਂ, ਬਾਕੀ ਹੋਰ ਆ, ਜੇ ਰਾਣੋ ਕੁਛ ਕਹਿੰਦੀ ਆ ਕਈ ਵਾਰੀ ਤਾਂ ਦੱਸਿਆ ਕਰ ਮੈਨੂੰ, ਸੇਵਾ ਸੁਵਾ ਕਰਦੀ ਆ ਪੂਰੀ ਤੇਰੀ?
ਨਾ ਨਾ, ਕਰਦੀ ਆ, ਕੋਈ ਨਾ, ਲੱਗ ਜੂ ਕਰਨ ਦੋ ਕੁ ਦਿਨਾਂ ਤੱਕ।
ਕਿਵੇਂ?
ਨਾ ਨਾ, ਕਰੂ ਸੇਵਾ, ਕੋਈ ਨਾ, ਕਰਦੀ ਆ, ਵਧੀਆ ਸੇਵਾ ਕਰਦੀ ਆ ਮੇਰੀ ਉਹ। ਹੋਰ
ਬਸ ਠੀਕ ਆ, ਚਲੋ ਕੋਈ ਨਹੀਂ, ਮੈਂ ਮਾੜਾ ਜਿਹਾ ਮਾਰਿਆ ਮੈਂ ਖੇਤ ਕਿ ਨਹੀਂ ਗੇੜਾ।
ਹਾਂ, ਕੋਈ ਨਾ ਕੋਈ ਨਾ, ਜਾਇਆ, ਠੀਕ ਆ, ਕੋਈ ਨਾ।
ਹਾਂ।
ਦੇਖ ਲਾ ਸਾਲਾ ਪੋਚੇ ਮਾਰਦਾ ਕਿਵੇਂ ਪੋਚੇ, ਸਭ ਗਿੱਦੜ ਬਘਿਆੜਾਂ ਦੀ ਇੱਕ ਗੱਲ ਆ, ਮੈਂ ਜਾਣਦਾ, ਮੈਂ ਹੁਣ ਨਹੀਂ ਲਵੇ ਲੱਗਣ ਦਿੰਦਾ ਤੁਹਾਨੂੰ, ਕੋਈ ਨਾ। ਉਹ ਤਾਂ ਪਹਿਲੀ ਤੇ ਜਿਹੜਾ ਤੇਰ ਗਏ ਮੈਨੂੰ ਤੁਸੀਂ।
ਕਾਲਿਆਂ 26 ਤਰੀਕ ਹੋ ਗਈ ਨਾ ਅੱਜ ਯਾਰ। ਬਾਪੂ ਨੇ ਵੀ ਕਈ ਵਾਰੀ ਕਹਤਾ ਲੱਤਾਂ ਹੀ ਦੱਬਦੇ, ਹੋਰ ਕੰਮ ਜੇ ਕਰਦੇ। ਇਹ ਵੀ ਮੇਰੇ ਨਾਲ ਪੂਰਾ ਹੁਣ ਕੁਝ ਹੋ ਰਿਹਾ ਹੋਊਗਾ ਹਨਾ। ਅੱਜ ਮਾੜਾ ਜਿਹਾ ਲਵੇ ਲੱਗ ਜਾਂਦੇ ਆ ਇਹਦੇ, 3-4 ਦਿਨ ਰਹਿ ਗਈ ਪਰਸਨ ਆਉਣ ਚ, ਫਿਰ ਤੇ ਕਿਤੇ ਨਾ ਹੀ ਮੰਨੇ ਪਤੰਦਰ। ਲਾਣੇਦਾਰ ਜੀ ਠੀਕ ਹੋ?
ਓਏ ਹਾਂ ਠੀਕ ਆ ਮੱਲ, ਬਹਿ ਜਾ ਕਾਲਿਆ।
ਕਿਵੇਂ ਆ, ਸੌਂ ਗਿਆ ਦੀ?
ਉਹ ਹੋਰ ਆ, ਮਾੜਿਆ ਢਮਕਾ ਜਿਹਾ ਲੱਗ ਗਿਆ ਤੀ। ਹਾਂ,
ਕੀ ਗੱਲ, ਖੈਰ ਵੀ ਨਹੀਂ ਆਉਣ ਲੱਗੀ ਬਾਪੂ?
ਉਹ ਨਹੀਂ, ਉਹੀ ਢਮਕਾ ਜਿਹਾ ਆ ਗਿਆ ਤੀ, ਆ ਗੋਲੀਆਂ ਹੀ ਲਈ ਤੇ ਉਹਦਾ ਨਸ਼ਾ ਹੋ ਜਾਂਦਾ ਮਾੜਾ ਮੋਟਾ ਦਵਾਈ ਦਾ ਫਿਰ।
ਅੱਛਾ, ਮੈਨੂੰ ਤਾਂ ਤੇਰਾ ਫਿਕਰ ਹੋਇਆ ਇਹਦਾ।
ਕੋਈ ਨਾ ਕੋਈ ਨਾ, ਫਿਕਰ ਤਾਂ ਫਿਰ ਮਾਂ ਪਿਓ ਦਾ ਹੁੰਦਾ ਹੀ ਆ ਜਵਾਕਾਂ ਨੂੰ।
ਹੋਰ ਕੀ ਕਰਾਂ ਇੱਕ ਤਾਂ ਦੱਸ। ਹੋਰ ਲੱਤਾਂ ਦੱਬ ਤੇਰੀਆਂ ਮਖਾਂ।
ਨਾ ਨਾ, ਰਹਿਣ ਦੇ, ਬਸ ਬਸ, ਲੱਤਾਂ ਤਾਂ ਹੁਣ ਤਾਂ ਦੱਬੇਗੀ, ਬਸ ਹੁਣ ਤਾਂ ਦੱਬੇਗੀ ਲੱਤਾਂ ਤੂੰ, ਕੋਈ ਨਾ।
ਉਹ ਦੱਬ ਦਿੰਨਾ ਕੋਈ ਨਾ ਬਾਪੂ। ਆਇਆ ਮੈਂ ਹੁਣ 5-4 ਦਿਨ ਘਰੇ ਆ, ਪਰ ਮੈਂ ਲੰਘ ਜੂ, ਮਨ ਕਰੇ ਮਹੀਨਾ ਨਾ ਬਣਾ ਟਰੱਕ ਤੋਂ।
ਚਲੋ ਕੋਈ ਗੱਲ ਨਹੀਂ, ਉਹ ਤਾਂ ਜਾਣਾ ਹੀ ਆ ਭਾਈ ਟਰੱਕ ਤੇ ਤਾਂ ਤੈਂ ਹੁਣ ਆਪਦਾ ਕਿੱਤਾ ਉਹ ਤਾਂ ਤੇਰਾ।
ਔਖਾ ਹੋ ਜਾਂਦਾ ਤੈਨੂੰ ਪਤਾ ਹੀ ਆ ਫਿਰ। ਹੋਰ
ਠੀਕ ਆ ਠੀਕ ਆ, ਬਸ ਬਸ, ਜਿਉਂਦਾ ਰਹਿ ਮੱਲ
ਕੋਈ ਨਾ ਕੋਈ ਨਾ।
ਦੇਖ ਕਿਵੇਂ ਲੱਤਾਂ ਘੁੱਟਣ ਲੱਗਿਆ ਬਾਪੂ ਦੀਆਂ, ਵੱਡਾ ਆਇਆ ਸਰਵਣ ਪੁੱਤ। ਮੈਨੂੰ ਤਾਂ ਸਾਰਾ ਮਸਲਾ ਪੈਨਸ਼ਨ ਦਾ ਲੱਗਦਾ, ਕਿਤੇ ਇਹਨਾਂ ਦੀ ਗੱਲ ਸੱਚੀ ਨਾ ਹੋਵੇ, ਇਹੀ ਨਾ ਮੇਥੀ ਮਾਰ ਜੇ। ਨਾਲੇ ਪੈਨਸ਼ਨਾਂ ਨੂੰ 2 ਦਿਨ ਰਹਿ ਗਏ, ਮੈਂ ਵੀ ਲਵੇ ਲੱਗਦੀ ਆ ਬਾਪੂ ਦੇ, ਕੰਮ ਕੁੰਮ ਤਾਂ ਹੁੰਦੇ ਰਹਿਣਗੇ।
ਯਾਰ।
ਹੋਰ
ਲੈ ਦੇਖੀ ਮਾੜਾ ਜਿਹਾ, ਪੈ ਜਾ ਮਾੜਾ ਜਿਹਾ, ਹੋਰ ਪਾਸਾ ਲੈ ਲਾ ਮਾੜਾ।
ਪਾਸਾ ਲਏਗਾ? ਲੈ ਉਰਾਂ ਨੂੰ ਹੋਇਆ, ਮੈਂ ਤੇਰੇ ਦੱਬ ਦੇਣਾ ਮਾਰ ਕੇ ਬਾਹਾਂ ਬੂਹਾਂ।
ਨਾ ਨਾ, ਬਸ ਬਸ, ਕਾਹਨੂੰ ਕੀ ਕਰਨਾ, ਬਸ।
ਉਹ ਕੋਈ ਨਾ, ਫਿਰ ਕੀ ਹੁੰਦਾ,
ਓਹੋ,
ਕੋਈ ਨਾ ਕੋਈ ਨਾ।
ਸੌਂ ਗਿਆ ਨਾ, ਚਲੋ। ਹੈਲੋ, ਹਾਂ ਸਰਦਾਰ ਜੀ, ਕਿੱਥੇ ਆਵਾਂ ਜੀ? ਵਰਕਸ਼ਾਪ ਤੇ ਆਵਾਂ ਜੀ? ਆ ਗਿਆ ਜੀ ਹੁਣੇ, ਘਰੀਆਂ ਜੀ, ਆ ਗਿਆ ਜੀ, ਬਸ ਆ ਗਿਆ, ਹੁਣੇ ਆ ਗਿਆ।
ਦੇਖ ਲੈ ਦੇਖ ਲੈ ਦੀਂਦਾ ਐ ਫਿਰਦੇ ਨੇ ਉੱਪਰ ਉੱਪਰ ਦੀ ਦੁੱਧ ਤੋਂ ਮਲਾਈ ਲਾਉਣ ਨੂੰ। ਦੇਖ ਲੈ, ਮੈਂ ਐਡਾ ਕੂਲਾ ਨਹੀਂ ਹੈਗਾ ਵੀ ਐ ਛੇਤੀ ਮਿਲ ਪੂਗਾ, ਐਡਾ ਕੂਲਾ ਦੀਂਦਾ। ਮੈਨੂੰ ਪਤਾ ਹੈ ਜਿਹੜੀ ਮਖਿਆਲ ਮੱਖੀਆਂ ਕਾਹਤੇ ਫਿਰਦੀਆਂ ਨੇ, ਕਾਹਤੇ ਨਹੀਂ ਫਿਰਦੀਆਂ, ਸਭ ਪਿਲਸਣ ਦੇ ਕਾਰੇ ਨੇ ਸਾਰੇ। ਉਹ ਕਹਿੰਦਾ ਮੈਂ ਸੇਵਾ ਕਰ ਦੇਣਾ, ਇਹ ਕਹਿੰਦਾ ਮੈਂ ਸੇਵਾ ਕਰ ਦੇਣਾ ਤੇਰੀ। ਕੋਈ ਨਾ, ਕਰਾਉਂਗਾ ਸੇਵਾ ਸੋਤੋਂ ਮੈਂ। ਉਹ ਭਾਈ ਜਵਾਕੋ ਦੁੱਧ ਦਾ ਗਲਾਸ ਕਰੋ ਭੋਰਾ ਕਿ ਮੈਂ ਦਵਾਈ ਲੈਣੀ ਆ ਉਹਦੀ।
ਬਾਪੂ ਜੀ, ਹਜੇ ਤਾਂ ਪੋਚਾ ਲੱਗ ਰਿਹਾ, ਰਸੋਈ ਸਾਰੀ ਗਿੱਲੀ ਪਈ ਆ। ਤੁਸੀਂ ਖੜ ਜਾਓ ਅੱਧਾ ਘੰਟਾ, ਫੇਰ ਕਰ ਦਿੰਨੀ ਆ।
ਓਏ ਉਹ ਤਾਂ ਐਂ ਆ, ਮਤਲਬ ਮੇਰਾ ਦਵਾਈ ਦਾ ਟਾਈਮ ਲੰਘਿਆ ਯਾਰ, ਦਵਾਈ ਤਾਂ ਮੈਂ ਪਾਣੀ ਨਾਲ ਲੈ ਲੂੰਗਾ, ਥੋੜਾ ਪੋਚਾ ਨਾ ਖਰਾਬ ਹੋ ਜੇ। ਕੋਈ ਨਾ, ਹਾਂ।
ਕੋਈ ਨਾ ਬਾਪੂ ਜੀ, ਤੁਸੀਂ ਪਾਣੀ ਨਾਲ ਲੈ ਲਓ ਦਵਾਈ, ਸਾਡਾ ਦੁੱਧ ਬਚ ਜੂਗਾ।
ਕੋਈ ਨਾ, ਕੋਈ ਨਾ ਭਾਈ, ਕੋਈ ਨਾ, ਕੋਈ ਨਾ ਪੁੱਤ, ਕੋਈ ਨਾ। ਮੈਂ ਤਾਂ ਪਰਤਿਆਉਂਦਾ ਸੀ ਤੁਹਾਨੂੰ, ਦਵਾਈ ਤਾਂ ਲੈ ਲਈ ਮੈਂ, ਦੁੱਧ ਨਾਲ ਗਲਾਸ ਧੋ ਕੇ ਧਰਤਾ ਤੀ। ਹਾਂ, ਤੁਹਾਨੂੰ ਐ ਤੀ ਵੀ ਲਈ ਨਹੀਂ, ਪਰ ਤੁਸੀਂ ਨਹੀਂ ਸੋਚਦੇ ਹੈਗੇ ਕੁਛ, ਸਭ ਪੈਸੇ ਦੇ ਪੁੱਤ ਨੇ। ਹੈ ਤੁਹਾਡੇ ਪਿੱਛੇ ਤਾਂ ਮੈਂ ਸਾਰੀ ਉਮਰ ਗੋਰੇ ਬਲਦ ਵਾਂਗੂ ਕਮਾਤੀ, ਰੋਡ ਵਿੱਚ ਡਰਾਈਵਰ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਹੈ। ਤਰ੍ਹਾਂ ਤਰ੍ਹਾਂ ਦੀ ਦਵਾਈ ਰੱਖਦਾ ਸੀ ਮੈਂ, ਸਾਰਾ ਦਿਨ ਬੈਠਣਾ ਸੌਖਾ ਨਹੀਂ ਹੈਗਾ ਸੀਟ ਤੇ ਵੀ, ਸਾਰਾ ਦਿਨ ਬੈਠਣਾ ਸੀਟ ਤੇ। ਤੁਹਾਨੂੰ ਤਾਂ ਪੈਸਾ ਪੈਸਾ ਚਾਹੀਦਾ ਸਾਰਾ ਦਿਨ ਬਸ, ਵੀ ਹੁਣ ਕਮਾਉਣੋਂ ਹਟ ਗਿਆ, ਹੁਣ ਬਾਪੂ ਤੋਂ ਅਸੀਂ ਨੇ ਕੀ ਲੈਣਾ ਹੁਣ ਹੈ। ਹੁਣ ਜਦੋਂ ਪਿਲਸਣ ਆਉਂਦੀ ਹੈ ਕਿ ਨਾ, ਐਂ ਗਿਰਦੇ ਨੇ ਬਸ ਜਿਵੇਂ ਕੋਈ ਬਿੱਲੀ ਗਿਰਦੀ ਹੁੰਦੀ ਆ ਚੂਹੇ ਕਿ ਨਹੀਂ। ਤੁਹਾਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ, ਸ਼ਰਮ ਨਹੀਂ ਚਾਹੀਦੀ ਕੰਜਰੋ।
ਗੱਲ ਸੁਣ, ਦਿਨ ਦੋ ਰਹਿ ਗਏ ਬਾਪੂ ਦੀ ਪੈਨਸ਼ਨ ਆਉਣ ਚ, ਪਰ ਮੈਨੂੰ ਨਹੀਂ ਲੱਗਦਾ ਤੈਂ ਹਜੇ ਤੱਕ ਕੋਈ ਕਾਰਵਾਈ ਸ਼ੁਰੂ ਕਰੀ ਹੋਣੀ।
ਮੈਂ ਕੀਤੀ ਸੀ ਕਾਰਵਾਈ, ਤੁਹਾਡਾ ਭਰਾ ਪਹਿਲੇ ਹੀ ਲੱਗਿਆ ਸੀ ਲੱਤਾਂ ਘੁੱਟਣ ਬਾਪੂ ਦੀਆਂ।
ਕਰਤੀ ਉਹੀ ਗੱਲ, ਤੈਨੂੰ 50 ਵਾਰੀ ਕਿਹਾ ਤੀ ਬਾਪੂ ਦੀ ਸੇਵਾ ਕਰ ਲਾ, ਬਾਪੂ ਦੀ ਸੇਵਾ ਕਰ ਲਾ, ਪਰ ਤੂੰ ਨਹੀਂ ਹਜੇ ਨਹੀਂ ਕਰਨੀ, ਜਦੋਂ 4 ਦਿਨ ਰਹਿ ਗਏ ਉਦੋਂ ਕਰੂੰਗੀ। ਉਹ ਸਾਂਭ ਲਿਆ ਕਾਲੇ ਨੇ ਬਾਪੂ, ਹੁਣ ਲੈ ਲਈ ਢਾਵੇਂ, ਹੁਣ ਤੇਰੇ ਪੱਲੇ ਕੁਛ ਨਹੀਂ ਪੈਂਦੀ ਗੱਲ।
ਪੱਲੇ ਕਿਉਂ ਨਹੀਂ ਪੈਂਦੀ, ਸਾਰਾ ਧਿਆਨ ਹੈ ਮੈਨੂੰ। ਅੱਜ ਤੋਂ ਸ਼ੁਰੂ ਕਰਦੀ ਹਾਂ ਕਾਰਵਾਈ।
ਉਹ ਚੱਲ ਠੀਕ ਆ, ਠੀਕ ਆ, ਧਿਆਨ ਨਾਲ ਕਰੀ ਬਾਪੂ ਦੀ ਸੇਵਾ ਹੁਣ ਜੇ ਕੁਛ ਲੈਣਾ, ਨਹੀਂ ਸਾਰਾ ਕੁਝ ਕਾਲੇ ਨੂੰ ਦੇ ਕੇ ਜਾਊਗਾ ਜਿਹੜੇ ਹਾਲਾਤ ਨੇ।
ਬਾਪੂ ਜੀ, ਬਾਪੂ ਜੀ,
ਓਏ ਹਾਂ ਭਾਈ,
ਆ ਲਓ ਚਾਹ ਪੀ ਲਓ ਤੇ ਨਾਲੇ ਬਿਸਕੁਟ ਖਾ ਲਓ।
ਲਿਆਓ ਭਾਈ, ਜਿਉਂਦੇ ਰਹੋ ਬਾਈ, ਸ਼ਾਬਾਸ਼।
ਬਿਸਕੁਟ ਦੇਸੀ ਘੀ ਦੇ ਨੇ, ਮੇਰੀ ਬੇਬੇ ਦੇ ਕੇ ਗਈ ਸੀ।
ਅੱਛਾ ਭਾਈ, ਠੀਕ ਆ। ਤੇਰੀ ਬੇਬੇ ਨੂੰ ਤਾਂ 15 ਦਿਨ ਹੋ ਗਏ ਇਹਨੂੰ ਰੱਖੇ ਰੱਖੇ ਨੇ ਬਿਸਕੁਟ ਹਾਲੇ ਤੁਸੀਂ ਨੇ।
ਬਾਪੂ ਜੀ, ਗੱਲ ਪਤਾ ਕੀ ਹੈ, ਮੈਂ ਰੋਜ਼ ਸੋਚਦੀ ਸੀ ਕਿ ਬਿਸਕੁਟ ਦੇਵਾਂ, ਪਰ ਮੇਰੇ ਚੇਤੇ 'ਚ ਭੁੱਲ ਜਾਂਦਾ ਸੀ।
ਚੇਤਾ ਭੁੱਲ ਜਾਂਦਾ ਨਾ, ਪਿਲਸਣ ਦਾ ਨਹੀਂ ਚੇਤਾ ਭੁੱਲਿਆ ਤੁਹਾਨੂੰ ਕਦੇ?
ਕੀ ਕਿਹਾ ਬਾਪੂ ਜੀ?
ਨਾ ਨਾ, ਮੈਂ ਤਾਂ ਕੁਛ ਨਹੀਂ ਕਿਹਾ ਵੀ, ਮੈਂ ਤਾਂ ਐ ਕਹਿੰਦੀ ਤੁਹਾਡੇ ਵਾਂਗੂ ਮੇਰਾ ਵੀ ਚੇਤਾ ਭੁੱਲ ਜਾਂਦਾ ਬਸ, ਕਹਿੰਦਾ ਇੱਕ ਆ ਪਿਲਸਣ ਦੀ ਚੇਤਾ ਯਾਦ ਰਹਿੰਦਾ ਮੈਨੂੰ, ਹੋਰ ਸਾਰਾ ਭੁੱਲ ਜਾਣਾ ਮੈਂ ਵੀ।
ਉਹ ਤਾਂ ਸਾਨੂੰ ਵੀ ਯਾਦ ਆ ਬਾਪੂ ਜੀ।
ਜਿਹੜੇ ਬੰਦੇ ਨੂੰ ਪੈਨਸ਼ਨ ਮਿਲਦੀ ਹੁੰਦੀ ਹੈ ਨਾ, ਉਹਨੂੰ ਯਾਦ ਹੀ ਰਹਿੰਦਾ ਆ।
ਓਏ ਹਾਂ ਹਾਂ ਪੁੱਤ, ਜਿਹਨੂੰ ਪੈਨਸ਼ਨ ਮਿਲਦੀ ਆ ਉਹਨੂੰ ਤਾਂ ਯਾਦ ਰਹੇ ਚਾਹੇ ਨਾ ਰਹੇ, ਪਰ ਉਹਦੇ ਘਰਦਿਆਂ ਨੂੰ ਯਾਦ ਰਹਿੰਦਾ ਵੀ ਕੈ ਤਰੀਕ ਨੂੰ ਪੈਨਸ਼ਨ ਮਿਲੂ ਬਾਪੂ ਨੂੰ।
ਬਾਪੂ ਜੀ, ਮੈਂ ਐਂ ਕਹਿੰਦੀ ਸੀ, ਸੇਬ ਪਏ ਨੇ, ਕੱਲ੍ਹ ਲਿਆਂਦੇ ਸੀ ਇਹਨਾਂ ਨੇ, ਜੇ ਤੁਹਾਡਾ ਜੀ ਕਰਦਾ ਮੈਂ ਲਿਆਵਾਂ ਕੱਟ ਕੇ?
ਕੋਈ ਨਾ ਪੁੱਤ, ਮੈਂ ਚਾਹ ਪੀ ਲਾਂ, ਫੇਰ ਲਿਆ ਦੇ ਕੋਈ ਨਾ ਘੰਟੇ ਕੁ ਤੱਕ। ਹਾਂ
ਠੀਕ ਆ ਬਾਪੂ ਜੀ।
ਦੇਖ ਲਾ ਓਏ, ਬਾਪੂ ਤੋਂ ਸਿੱਧੀ ਹੁਣ ਬਾਪੂ ਜੀ ਤੇ ਆ ਗਏ ਹਨਾ। ਸਿਆਣਿਆਂ ਨੇ ਸੱਚੇ ਕਿਹਾ, ਕਹਿੰਦੇ ਗਾਂ ਭਰਾਵੇ ਜਿਉਂ ਭਾਵੇਂ ਗਿੱਲੇ ਹੋਣ। ਕੋਈ ਨਾ, ਥੋੜਾ ਉਸਤਾਦ ਆ ਮੈਂ ਵੀ, ਪੰਜੀ ਨਹੀਂ ਦਿੰਦਾ ਤੁਹਾਨੂੰ। ਪਿਲਸਣ ਮਗਰੋਂ ਆਉਂਦੀ ਆ, ਪਹਿਲਾਂ ਲੱਗ ਜਾਂਦੀ ਆ ਹਨਾ। ਸੌਦੇ ਵਾਲੇ ਦੀ ਪਰਚੀ ਪਈ ਆ, ਦੇ ਦਾਂਗੇ ਇਹਦੀ ਵੀ। ਚੱਲ ਦੇਖਦੇ ਆ ਹੋਰ ਕਿਹਦੇ ਕਿਹਦੇ ਨੇ।
ਆ ਲਓ ਬਾਪੂ ਜੀ ਸੇਬ।
ਉਹ ਮੱਲ ਹਾਲ ਤਾਂ ਮੈਂ ਚਾਹ ਪੀ ਕੇ ਹਟਿਆ ਤੀ, ਹੁਣ ਦੱਸ।
ਕੋਈ ਨਾ, ਖਾ ਲਓ ਤੁਸੀਂ।
ਚੱਲ ਖਾ ਲੈਨੇ ਭਾਈ।
ਨਾਲੇ ਤੁਸੀਂ ਸਵੇਰੇ ਦਵਾਈ ਦਾ ਕਹਿੰਦੇ ਸੀ, ਦੁੱਧ ਗਰਮ ਕਰ ਲਿਆ ਵਾ?
ਮੱਲ ਦਵਾਈ ਤਾਂ ਮੈਂ ਲੈ ਲਈ ਤੀ, ਦਵਾਈ ਤਾਂ ਹੁਣ ਬਿੰਦੇ ਬਿੰਦੇ ਹੱਥ ਨੇ ਦੇਖਾਂਗੇ ਦਵਾਈ। ਮੈਂ ਤਾਂ ਐਂ ਕਹਿੰਦੀ ਜੇ ਅੰਬ ਪਏ ਨੇ ਇੱਕ ਦੋ ਕੁ ਨਾ ਆਈਸਕ੍ਰੀਮ ਜਮਾ ਲਓ, ਉਹ ਖਾ ਲਾਂਗੇ, ਉਹਦਾ ਜੀ ਕਰਦਾ ਮੇਰਾ।
ਕੋਈ ਨਾ, ਜਮਾ ਦਾਂਗੇ।
ਹਾਂ, ਨਾਲੇ ਉਹਦੇ ਉੱਪਰੋਂ ਕੀ ਪਾਉਂਦੇ ਹੁੰਦੇ ਲਾਲ ਲਾਲ ਜੇ, ਉਹ ਪਾ ਦਿਓ, ਹੋਰ ਵਧੀਆ ਲੱਗਦਾ ਸਵਾਦ ਉਹਦੇ ਨਾਲ।
ਚੰਗਾ ਬਾਪੂ ਜੀ।
ਹਾਂ, ਆਹ ਲੈ ਜਾਓ ਭਾਂਡੇ ਤੁਹਾਡੇ ਚੱਕ ਕੇ।
ਖਾ ਲਾ ਜਿਹੜੇ 2 ਦਿਨ ਆਈਸਕ੍ਰੀਮ ਖਾਣੀ ਹੈ, ਫੇਰ ਤਾਂ ਤੈਨੂੰ ਸੁੱਕੀਆਂ ਰੋਟੀਆਂ ਮੱਥੇ ਮਾਰੂੰਗੀ।
ਉਹ ਖਾ ਲਾ ਭਗਤਾ, ਜਿਹੜੀਆਂ ਦੋ ਦਿਨ ਖਾਧੀਆਂ ਜਾਂਦੀਆਂ ਚੀਜ਼ਾਂ ਤੇ ਤੂੰ, ਇਹ ਤਾਂ ਪੈਸਿਆਂ ਨੂੰ ਸਲਾਮਾਂ ਨੇ, ਮਗਰੋਂ ਤੈਨੂੰ ਕੋਈ ਨਹੀਂ ਪੁੱਛਦਾ ਹੈਗਾ।
ਇੱਕ ਤਾਂ ਯਾਰ ਮਾਲ ਮੁੱਕਿਆ ਪਿਆ ਹੈ ਨਾ ਓਏ ਕਾਲਿਆ, ਜੇ ਲਾਣੇਦਾਰ ਦੀ ਯਾਰ ਪਿਲਸਨ ਪੁਲਸਨ ਆ ਜੇ ਆਇਆ ਮਾਲ ਮੂਲ ਲਿਆਵਾਂਗੇ। ਕਿਹਦਾ ਫੋਨ ਆ ਗਿਆ? ਇਹਦਾ ਫੋਨ ਆ ਗਿਆ ਮਾਲਕ ਦਾ। ਹੈਲੋ, ਸਤਿ ਸ੍ਰੀ ਅਕਾਲ ਸਰਦਾਰ ਜੀ। ਅੱਛਾ, ਹੋ ਗਿਆ ਜੀ ਕੰਮ ਟਰਾਲੇ ਦਾ? ਤੁਸੀਂ ਐਂ ਕਰੋ ਜੀ, ਫਿਰ ਮੈਂ 2 ਦਿਨ ਲੱਗਣਗੇ ਮੈਨੂੰ ਅਜੇ। ਇੱਕ ਤਾਂ ਮੇਰੇ ਬਾਪੂ ਦੀ ਪੈਨਸ਼ਨ ਆਊਗੀ ਜੀ ਕੱਲ੍ਹ ਨੂੰ, ਤੁਹਾਨੂੰ ਪਤਾ ਹੀ ਆ ਫਿਰ ਹਿਸਾਬ ਕਿਤਾਬ ਰੱਖਣਾ ਪੈਂਦਾ ਜੀ, ਉਹ ਨਾਲ ਜਾਣਾ ਪੈ ਜਾਂਦਾ ਕਈ ਵਾਰੀ। ਪਰਸੋਂ ਨੂੰ ਆ ਜਾਊਂਗਾ ਜੀ ਮੈਂ, ਕੋਈ ਨਹੀਂ। ਹਾਂ ਜੀ ਹਾਂ, ਪਰਸੋਂ ਨੂੰ ਪੱਕਾ ਆ ਜਾਂਗੇ, ਬਸ ਕੱਲ੍ਹ ਨੂੰ ਮੇਰੇ ਲਾਣੇਦਾਰ ਦੀ ਪੈਨਸ਼ਨ ਆ ਜਾਊਗੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਇਹਨੇ ਵੀ ਹੁਣੇ ਫੋਨ ਕਰਨਾ ਹੀ ਧਨੋਗੀ ਨੇ। ਲੈ ਬਾਪੂ ਦੇ ਲਵੇ ਲੱਗੀ, ਮਾੜਾ ਜਿਹਾ ਪੁੱਛੀਏ ਕੀ ਕਹਿੰਦਾ। ਆਏ ਹਾਏ, ਲੈ ਭਾਬੀ ਦੇ ਮੱਗਰ ਵੀ ਸਕੀਮ ਲਾਉਣ ਨੂੰ ਫਿਰਦੇ ਨੇ ਬਾਪੂ ਤੇ, ਹੈ ਨਾ। ਇਹ ਤੋਂ ਪਹਿਲਾਂ ਇਹ ਸਕੀਮ ਲਾਉਣ ਤੋਂ ਪਹਿਲੀ ਸਕੀਮ ਲਾ ਦੇ ਕੋਈ। ਇਹ ਤਾਂ ਫਿਰਦੇ ਹੋਣਗੇ, ਦੇਖੀ ਚੜੇਲ ਜਿਹੀ ਕਰਦੀ ਆ ਉਹ, ਮੈਨੂੰ ਪਤਾ ਉਹਦਾ।
ਮੇਰੀ ਗੱਲ ਸੁਣੋ ਹੁਣ।
ਹਾਂਜੀ ਹਾਂਜੀ।
ਤੁਸੀਂ ਹੋ ਜਾਓ ਤਕੜੇ, ਕੱਲ ਨੂੰ ਮਿਲਣ ਵਾਲੀ ਬਾਪੂ ਨੂੰ ਪੈਨਸ਼ਨ। ਆ ਜਿਹੜਾ ਤੁਹਾਡਾ ਭਰਾ ਹੈ ਕਾਲਾ, ਬਾਪੂ ਦੀ ਜੇਬ ਤੇ ਬਾਜ ਵਾਂਗੂ ਅੱਖ ਰੱਖੀ ਫਿਰਦਾ ਹੈ।
ਉਹ ਮੇਰੀ ਗੱਲ ਸੁਣਨ ਵਾਲੇ, ਚਾਹੇ ਹੋਵੇ ਕਾਲਾ ਚਾਹੇ ਹੋਵੇ ਪੀਲਾ, ਉਹ ਮੈਨੂੰ ਵੀ ਮੱਘਰ ਸਿੰਘ ਕਹਿੰਦੇ ਨੇ ਲੋਕ। ਬਾਪੂ ਦੀ ਪੈਨਸ਼ਨ ਤਾਂ ਮੇਰੀ ਜੇਬ 'ਚ ਆਊਗੀ, ਤੂੰ ਦੇਖੀ ਹੁਣ ਕਿਵੇਂ ਚਾੜਦੇ ਆ ਕਿੱਕਰਾਂ ਤੇ ਕਰੇਲੇ। ਗੱਲਾਂ ਕਰਦੀਆਂ ਕਹਿੰਦੀ।
ਇਹ ਲਾਣੇਦਾਰ ਜੀ, ਇਹ ਲਾਣੇਦਾਰ ਜੀ,
ਓਏ ਆ ਕਿਹੜਾ ਕਾਲਾ ਓਏ?
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਲਾਣੇਦਾਰਾ, ਮੈਂ ਕਿਹਾ ਮੇਰੇ ਮਾਲਕ ਦਾ ਫੋਨ ਆਇਆ ਸੀ ਟਰਾਲੇ ਵਾਲੇ ਦਾ, ਮੈਨੂੰ ਜਾਣਾ ਪਊਗਾ ਪਰਸੋਂ ਨੂੰ ਟਰਾਲਾ ਲੈ ਕੇ ਫਿਰ।
ਹਾਂ ਹਾਂ, ਵਗ ਜਾ ਫਿਰ, ਮੈਂ ਕਰਾਉਣਾ ਤੂੰ।
ਉਹ ਐਂ ਦੀ ਮੰਨ ਕੇ ਮੈਂ ਤਾਂ ਮਹੀਨਾ ਨਾ ਮੁੜਾਂ ਫਿਰ।
ਹਾਂ,
ਮੈਂ ਕਿਹਾ ਮੈਂ ਤੈਨੂੰ ਕਿਸੇ ਪਾਸੇ ਲੈ ਜਾਂਦਾ, ਅੱਜ ਆਪਾਂ ਘੁੰਮ ਘੁੰਮ ਆਉਂਦੇ, ਨਾਲੇ ਭੈਣ ਨੂੰ ਮਿਲ ਆਉਂਦੇ ਜਾ ਕੇ ਉੱਥੇ ਜਾਂਦੇ ਆਪਾਂ ਘਰ ਵਾਲੇ।
ਉਹ ਘੁੰਮਣ ਵਾਲੀ ਗੱਲ ਕਰਦਾ, ਮੈਂ 40 ਸਾਲ ਰੋਡਵੇਜ ਡਰਾਈਵਰੀ ਕਰੀ ਆ। ਕਹਿੰਦਾ ਘੁੰਮ ਫਿਰਾਂ ਦੇ, ਘੁੰਮਣ ਨੂੰ ਕਿਤੇ ਗੋਡੇ ਆਕੜ ਗਏ ਉਸ ਪਹਿਲਾਂ ਮੈਨੂੰ ਹੈ।
ਹਾਂ
ਜਿੰਨਾ ਚਿਰ ਗੱਡੀ ਤੇ ਮੂਹਰੇ ਭਜਾਈ ਆ, ਓਨਾ ਚਿਰ ਤਾਂ ਮੈਂ ਗੱਡੀ ਬੈਕ ਲਾਤੀ ਹੋਊਗੀ।
ਹਾਂ, ਬੈਗ ਲਾਤੀ,
ਹਾਂ, ਹੋਰ ਹੁਣ ਮੈਂ ਅੱਡਿਆਂ 'ਚ ਗੱਡੀ ਬੈਕ ਥੋੜੀ ਲਈ ਆ, ਰੋਜ਼ ਸਾਰਾ ਦਿਨ ਬੈਕ ਚੱਲ ਆਉਣ ਦੇ ਆਉਣ ਦੇ, ਬਥੇਰੀ ਬੈਕ ਲਾਈ ਆ ਗੱਡੀ।
ਕਮਾਲ ਕਰਤੀ ਲਾਣਾ ਤੈਨੂੰ ਵੀ ਤਾਂ ਯਾਰ।
ਹਾਂ, ਇਹਨਾਂ ਦੇ ਤਾਂ ਗਾਹਾਂ ਨਹੀਂ ਭਜਾਈ ਹੋਣੀ, ਬੋਲਾ ਮਾਰਦਾ ਗੱਲਾਂ।
ਚਲੋ ਤਾਂ ਜਿਹੜੀਆਂ ਗੱਲਾਂ ਦੀਆਂ ਗੱਲਾਂ ਰਹੀਆਂ ਪਿੱਛੇ ਛੱਡ ਰਹੀ ਹੈ, ਤਾਂ ਤੂੰ ਐਂ ਦੱਸ ਭੱਜ ਆਇਆ ਉਹਨੇ ਅੱਜ, ਦੇਖ ਲਾ
ਉਹ ਮੱਲ ਮੇਰੀ ਆਉਣ ਲਿਆ ਪਿਲਸਣ, ਦੇਖ ਮੈਨੂੰ ਪਿਲਸਣ ਦਾ ਡਿੱਕਾ ਹੈ, ਮੈਂ ਫਿਰ ਜਾਊਂ ਕਿਤੇ ਕੋਈ ਨਾ, ਮੈਂ ਪਿਲਸਣ ਕਢਾ ਲਾਂ ਆਪਦੀ। ਹਾਂ,
ਕਿੱਦੇ ਉਹ ਕਰ ਲਿਆ ਉਹ ਪਰਸੋਂ ਤੇਰੀ।
ਪਿਲਸਣ ਤਾਂ ਹਾਂ ਕੱਲ੍ਹ ਨੂੰ ਆਊਗੀ ਮੈਨੂੰ ਲੱਗਦਾ
ਪਰ ਐਂ ਕਰ ਆਪਾਂ ਜਾਂਦੇ ਹਾਂ, ਜਦ ਤਾਂ ATM ਆਉਣਾ ਤੇਰੇ ਕੋਲੇ, ਤੇ ATM ਕੇ ਜਿੱਥੇ ਮਰਜ਼ੀ ਉੱਥੇ ਕਢਾ ਲਾਂਗੇ ਆਪਾਂ, ਜਿੱਥੇ ਮਰਜ਼ੀ ਆ ਜਾ ATM ਤੇ,
ਹੈਗਾ, ਐਵੇਂ ਹੋਈ ਦੀ ਇਹਦੇ ਨਾਲ। ਅੱਛਾ ਜੀ, ਚੱਲ ਦੇਖ ਲੈ, ਤੇਰੀ ਮਰਜ਼ੀ ਹੈ ਫਿਰ।
ਤੇ ਉਹ ਦੇਖੋ ਤੁਹਾਡਾ ਭਰਾ ਤੇ ਬਾਪੂ ਕਿਵੇਂ ਲੱਗ ਰਹੇ ਗੱਲਾਂ ਕਰਨ, ਲੱਗਦੇ ਕਰਨਗੇ ਕੋਈ ਕਾਰਾ।
ਫਿਰ ਆਪਾਂ ਕੋਈ ਪਿੱਛੇ ਰਹੀਏ, ਚਲਾ ਜਾ ਚੱਲਦੇ ਆ ਫਿਰ।
ਜਿੱਥੇ ਮਰਜ਼ੀ ਕਢਾ ਲਾਂ, ਤਨਖਾਹ ਤੇਰੀ ਬਿਲ ਸੁਣਾ ATM 'ਚ ਜਿੱਥੇ ਮਰਜ਼ੀ ਕਢਾ ਲਾ ਜਾ ਕੇ ATM 'ਚ ਤਾਂ।
ਹਾਂ, ਅੱਛਾ ਜੀ, ਚੱਲ ਦੇਖ ਲਾਂਗੇ ਫਿਰ ਤੇਰੀ।
ਹੋਰ
ਉਹ ਬਾਪੂ ਕੀ ਗੱਲਾਂ ਹੀ ਕਰਨ ਲੱਗ ਰਹੇ ਹੋ?
ਉਹ ਮੱਲ ਗੱਲਾਂ ਤਾਂ ਐਂ ਕਰਦੇ ਆ, ਕਾਲਾ ਕਹਿੰਦਾ 2 ਦਿਨ ਮੈਂ ਉਰੀ ਆ, ਟਰਾਲਾ ਮੇਰਾ ਹੋ ਗਿਆ ਠੀਕ, ਕਹਿੰਦਾ ਜੇ ਮੈਂ ਵਗ ਗਿਆ ਮਹੀਨਾ ਨਹੀਂ ਮੁੜਦਾ, ਤੈਨੂੰ ਕਹਿੰਦਾ ਭੈਣ ਲਵੇ ਬੁਲਾ ਲੈਣ ਨਾਲ ਤਾਂ ਨਾਲੇ ਤੈਨੂੰ ਹੋਰ ਬਾਹਰ ਘੁਮਾ ਲਿਆਉਂ, ਕਹਿੰਦਾ ਐਂ ਕਹਿੰਦਾ।
ਓਏ ਹਾਂ ਇਹ ਗੱਲ ਦੀ ਬਾਈ।
ਉਹ ਐਂ ਤਾਂ ਕੀਤੀ ਉਹ ਬਾਪੂ, ਮੈਂ ਤਾਂ ਤੈਨੂੰ ਐਂ ਕਹਿੰਦਾ ਤੀ, ਮੈਂ ਤੇ Rano ਨੇ ਸੋਚਿਆ ਤੀ ਵੀ ਆਪਾਂ ਮੇਰੇ ਸਹੁਰੇ ਚੱਲ ਕੇ ਆਉਂਦੇ ਆ, ਨਾਲੇ ਮੇਰਾ ਸਹੁਰਾ ਤੈਨੂੰ ਯਾਦ ਕਰਦਾ, ਕਹਿੰਦਾ ਭਾਈ ਮੇਰੇ ਕੁੜਮ ਨੂੰ ਮਿਲਾ ਕੇ ਲੈ ਕੇ ਜਾਓ, ਆਪਾਂ ਗੱਡੀ ਚੱਲਾਂਗੇ ਉੱਥੇ।
ਹੂੰ ਹੂੰ ਅੱਛਾ।
ਹੋਰ ਹੁਣ
ਉਹ ਨਹੀਂ ਮੱਲ, ਮੈਂ ਤਾਂ ਐਂ ਕਹਿੰਦੀ ਅਸੀਂ ਪਹਿਲਾਂ ਤੇਰੀ ਭੈਣ ਲਵੇ ਜਾਈਏ, ਮੈਂ ਤੇ ਕਾਲਾ, ਤੇਰੇ ਸਹੁਰੇ ਅਸੀਂ ਫੇਰ ਵਗ ਜਾਂਗੇ ਕਿਤੇ।
ਕਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਗੱਲ ਕਹਿਣਾ ਵੀ ਕਿਤੇ ਸਕੀਮਾਂ ਲਾਉਂਦੇ ਆਪਾਂ ਰਹਿ ਜਾਈਏ, ਕਿਤੇ ਬਾਪੂ ਦੀ ਪੈਨਸ਼ਨ ਰਾਣੀ ਨਾ ਲੈ ਜੇ ਸਾਰੀ।
ਹਾਂ ਬਾਈ। ਹਾਂ ਅੱਛਾ
ਹਾਂ, ਹੁਣ ਆਪਾਂ ਨੂੰ ਉਹ ਉਦਾਹਰਨ 'ਤੇ ਚੱਲਣਾ ਪਊਗਾ ਵੀ ਵੰਡ ਖਾਓ ਖੰਡ ਖਾਓ।
ਹਾਂ ਅੱਛਾ,
ਹਾਂ, ਤੂੰ ਇਹ ਪੰਗਾ ਨਾ ਕਰ, ਕਿਤੇ ਆਪਣੇ ਨਾਲ ਬਿੱਲੀਆਂ ਨਹੀਂ ਬਣੇ ਬਾਅਦ 'ਚ ਫਿਰ।
ਗੱਲ ਤੇਰੀ ਸਹੀ ਆ ਬਾਈ, ਹੈ ਨਾ?
ਹਾਂ, ਸਿਆਣਾ ਬਣ।
ਚੱਲ ਕਰਦੇ ਆ, ਦੇਖਦੇ ਆ ਹੀਲਾ ਕੋਈ।
ਹੋਰ ਹੁਣ
ਉਹ ਮੁੰਡਿਓ ਕੀ ਕੁਸਰ ਮੁਸਰ ਜੀ ਕਰੀ ਜਾਂਦੇ ਸੀ ਓਏ?
ਉਹ ਕੁਛ ਨਹੀਂ ਬਾਪੂ, ਕੁਛ ਨਹੀਂ, ਇਹ ਤਾਂ ਵੈਸੇ ਗੱਲ ਕਰ ਰਹੇ ਆ ਕੋਈ।
ਉਹ ਕਾਲੇ ਕੱਲ ਕਿਹਨੇ ਦੇਖੀ ਓਏ? ਚੱਲ ਆਪਾਂ ਅੱਜ ਹੀ ਚੱਲਦੇ ਆਂ, ਚੱਲ ਖੜਾ ਹੋ, ਚੱਲ। ਨਹੀਂ ਮੈਂ ਇਕੱਲਾ ਜਾਣਾ, ਮੈਨੂੰ ਅੱਡੇ ਤੇ ਛੱਡ ਕੇ ਚੱਲ, ਚੱਲ ਚੱਲੀਏ।
ਬਾਪੂ ਜੀ, ਮੈਂ ਤਾਂ ਐਂ ਕਹਿੰਦੀ ਆ, ਕੀ ਕਰਨਾ ਤੁਸੀਂ ਬਾਹਰ ਜਾ ਕੇ, ਬਿਮਾਰੀ ਦਾ ਟਾਈਮ ਚੱਲ ਰਿਹਾ, ਤੁਸੀਂ ਫੇਰ ਚੱਲ ਜਿਓ।
ਹੋਰ ਬਾਪੂ ਸਹੀ ਤਾਂ ਕਹਿੰਦੀ ਆ, ਹਜੇ ਨਾਲੇ ਤੂੰ ਹੁਣ ਤਾਂ ਜਾ ਕੇ ਸਾਰੇ 15 ਦਿਨ ਹੋਏ ਨੇ, ਬਿਮਾਰੀ ਘਟ ਜਾਣ ਦੇ, ਤੈਨੂੰ ਅਸੀਂ ਆਪੇ ਮਿਲਾ ਲਿਆਉਂਗਾ ਜਾ ਕੇ।
ਹੋਰ ਕੀ।
ਨਾ ਤੂੰ ਗੱਲ ਸੁਣ ਓਏ ਮੁੰਡਿਆ, ਹੈ ਤੇਰੇ ਸਹੁਰੇ ਬਿਮਾਰੀ ਦਾ ਕੋਈ ਡਰ ਹੈ ਨਹੀਂ, ਤੇ ਹੁਣ ਤੂੰ ਬਿਮਾਰੀ ਲਾ ਕੇ ਪਰਖਣ।
ਓਹੋ ਬਾਪੂ ਐ ਨਹੀਂ ਗੱਲ, ਉਹ ਤਾਂ ਮੇਰੇ ਗੱਲ ਨਾ ਦਿਮਾਗ 'ਚ ਹੀ ਨਹੀਂ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਇਹੋ ਜਿਹੀ ਬਿਮਾਰੀ 'ਚ ਆਪਾਂ ਨੇ ਬਾਹਰ ਨਿਕਲ ਕੇ ਕੀ ਕਰਨਾ, ਆਪਦੇ ਘਰੇ ਰਹੀਏ ਰਾਜੀ ਖੁਸ਼ੀ। ਹੋਰ ਹੁਣ
ਉਹ ਜਵਾਖੋ ਮੇਰਾ ਤਾਂ ਇਰਾਦਾ ਜਿਹਾ ਬਣ ਗਿਆ ਦੀ ਰਾਣੀ ਲੋ ਜਾਣ ਦਾ, ਪਰਾਂ ਜਾ ਆਉਣਾ ਮੇਰਾ ਮੈਂ।
ਬਾਪੂ ਕਾਹਨੂੰ ਕਾਮਲੀਆਂ ਮਾਰਦਾ ਯਾਰ ਤੂੰ, ਹਜੇ ਆਪਾਂ ਘਰ ਹੀ ਰਹੇ, ਬਿਮਾਰੀ ਚੱਲ ਰਹੀ ਹੈ, ਮੁੰਡੇ ਕਹਿਣ ਲੱਗ ਰਹੇ ਨੇ ਜਦੋਂ।
ਕਿਉਂ?
ਕੋਈ ਨਾ ਤੈਨੂੰ ਮੈਂ ਅਗਲੇ ਚੱਕਰ 'ਚ ਲੈ ਜਾਊਂਗਾ।
ਹੋਰ ਬਾਪੂ ਸਮਝਿਆ ਕਰ ਗੱਲ ਨੂੰ।
ਇੱਕ ਮਹੀਨਾ ਹੋਰ ਰਹਿ, ਅਗਲੇ ਚੱਕਰ ਆਉਂਗਾ ਮਹੀਨੇ ਤੱਕ ਤੈਨੂੰ ਫਿਰ ਲੈ ਜਾਊਂਗਾ ਮੈਂ।
ਦੇਖ ਲਾ। ਉਹ ਮੈਂ ਤਾਂ ਕਹਿੰਦਾ ਜਾ ਆਇਆ ਉਹਨਾਂ, ਦੋ ਦਿਨ ਲਾ ਆਇਆ ਬਹਾਨੇ ਨਾਲ।
ਓਏ ਕਾਹਨੂੰ ਐਵੇਂ ਬਿਮਾਰ ਹੋ ਗਿਆ, ਅਗਲਾ ਕੂ ਫਲਾਣਾ ਬੰਦਾ ਆਇਆ ਜੀ ਬਿਮਾਰ ਹੋ ਗਿਆ, ਕਿ ਔਖਾ ਹੋ ਜਾਂਦਾ ਫਿਰ।
ਚੱਲ ਤੇਰੀ ਮਰਜ਼ੀ ਆ।
ਹੋਰ ਚੰਗਾ ਮਕਰ,
ਹੋਰ ਚਲੋ ਚਾਹ ਪਾਣੀ ਪੀਣਾ ਜਾ ਕੇ।
ਚਲੋ ਚਲੀ ਠੀਕ ਆ।
ਹੋਰ ਕੋਈ ਨਾ,
ਬੱਲੇ ਬੱਲੇ।
ਐਵੇਂ ਬੋਲ ਨਹੀਂ ਬਣਾ ਕਰਦੇ ਬਾਪੂ।
ਚੱਲ ਕੋਈ ਨਾ, ਨਹੀਂ ਜਾਂਦੇ ਹਾਲੇ।
ਆਇਆ ਮੈਨੂੰ ਤਾਂ ਹੁਣ ਮੈਂ ਤਾਂ ਡਰਾਈਵਰ ਬੰਦਾ, ਮੈਨੂੰ ਤਾਂ ਪਤਾ ਨਹੀਂ ਦੀ ਬਿਮਾਰੀ ਹੈਗੀ ਆ ਕੀ ਆ ਇਹ, ਇਹਨਾਂ ਨੂੰ ਹੁਣ ਪਤਾ ਮੁੰਡਿਆਂ ਨੂੰ। ਚੱਲ
ਚੱਲ ਕੋਈ ਨਾ, ਫਿਰ ਚੱਲੇ ਆਵਾਂਗੇ।
ਹਾਂ ਇਹ ਕਰ ਲਾਂਗੇ। ਹੋਰ ਮਗਰਾ ਮੇਰੀ ਗੱਲ ਸੁਣਾ, ਜੇ ਬਾਪੂ ਰਾਤ ਨੂੰ ਭੱਜ ਗਿਆ ਫਿਰ ਕੀ ਕਰੇਗਾ ਓਏ?
ਹਾਂ ਫੇਰ ਤਾਂ ਬਈ ਕੋਈ ਸਕੀਮ ਸੋਚਣੀ ਪਊ ਤਾਂ ਫਿਰ।
ਫਿਰ ਸੋਚ।
ਸਕੀਮ ਉਹ ਹਾਂ, ਮੈਂ ਤਾਂ ਤੈਨੂੰ ਐਂ ਕਹਿਣਾ, ਜੇ ਆਪਾਂ ਬਾਹਰ ਨੂੰ ਜਿੰਦਰਾ ਲਾ ਦਾਂਗੇ ਫਿਰ ਬਾਪੂ ਕਿੱਥੋਂ ਭੱਜੂਗਾ?
ਹਾਂ ਹਾਂ, ਲੈ ਜਿੰਦਰਾ ਲਾ ਦਾਂਗੇ ਉੱਥੇ ਭੱਜੂਗਾ ਨਾ, ਜੇ ਪਹਿਲਾਂ ਕੰਧ ਟੱਪ ਗਿਆ ਫਿਰ ਕੀ ਕਰੇਗਾ? ਤੂੰ ਮੇਰੀ ਗੱਲ ਸੁਣਾ, ਆਪਾਂ ਐਂ ਕਰਦੇ ਹਾਂ, ਰਾਤ ਨੂੰ ਬਾਪੂ ਦੇ ਮੰਜੇ ਦੇ ਆਲਿਆ ਭਰਸਾ ਬੰਨ੍ਹਦਾ ਇੱਕ, ਮੈਨੂੰ ਉਹ ਦੂਜਾ ਆਉਂਦਾ ਨਾਗ ਵਾਲ ਜਾ ਪਾਉਣਾ, ਬਾਪੂ ਉੱਠ ਕੇ ਜਦੋਂ ਭੱਜਣ ਲੱਗੂਗਾ ਰਸੋ ਦੇ ਪੈਰਾਂ 'ਚ ਪੈ ਜਾਊਗਾ, ਥੱਲੇ ਗਿਰ ਜਾਊਗਾ ਨਾਲ ਦੀ ਨਾਲ, ਉਹ ਭੱਜ ਨਹੀਂ ਜਾਣਾ।
ਹਾਂ ਨਾ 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 ਨਾ, ਇਹ ਤਾਂ ਤੇਰੀ ਸਕੀਮ ਫੇਲ ਆ ਜਮੀ।
ਹਾਂ
ਐਂ ਬੁੜੇ ਸੱਟ ਥੋੜੀ ਮਾਰਨਾ ਯਾਰ, ਜੇ ਸੱਟ ਮਾਰੀ ਅੱਗੇ ਪਿੱਛੇ ਪੈਨਸ਼ਨ ਕਿੱਥੋਂ ਆਊਗੀ ਫਿਰ ਉਹਦੀ? ਗੱਲਾਂ ਦੇਖ ਲੈ, ਆਪਾਂ ਐਂ ਕਰਾਂਗੇ, ਕੰਧ ਤੇ ਕੰਚ ਲਾ ਦਾਂਗੇ।
ਕਿਉਂ ਬਾਈ, ਕਿਵੇਂ ਲੱਗਦਾ ਤੈਨੂੰ ਸਕੀਮ?
ਇਹ ਵੀ ਸਕੀਮ ਵਧੀਆ ਹੈ।
ਉਹ ਯਾਰ ਕਾਂਚੂ ਨਾ ਗਰਜੇ ਉਹਦੇ ਕਿਤੇ।
ਇਹ ਵੀ ਗੱਲ ਤੇਰੀ ਯਾਰ। ਹੁਣ ਚਲੋ ਫਿਰ ਹੋਰ ਸੋਚ, ਫਿਰ ਕੋਈ ਦਿਮਾਗ ਲਾ ਆਪਦਾ।
ਆਪਾਂ ਐਂ ਕਰ, ਆਪਾਂ ਠੀਕਰੀ ਪੈਰ ਰੱਖੂ ਨੂੰ ਉੱਪਰ, ਰਾਤ ਨੂੰ ਸੌਂ ਨਾ ਅੱਜ, ਤੜਕੇ ਨੂੰ ਜੇ ਪੈਸੇ ਲੈਣੇ ਨੇ ਤੁਸੀਂ ਨੇ ਬਾਈ, ਇਹਦਾ ਕੀ ਤਾਂ ਮੈਂ ਰਾਤ ਨੂੰ ਭੱਜੇ ਕਿਸੇ ਪਾਸੇ ਫਿਰ ਕੀ ਕਰੋਗੇ?
ਹੋ ਬਈ ਡਰ ਤਾਂ ਇਹੀ ਲੱਗ ਰਿਹਾ ਵੀ ਕਿਤੇ ਭੱਜ ਨਾ ਜਾਵੇ।
ਹਾਂ
ਨਾਲੇ ਕਾਲੇ, ਗੱਲ ਸੁਣ ਮੇਰੀ, ਐਤਕੀ ਤੈਨੂੰ ਅਸੀਂ 5000 ਦੇਵਾਂਗੇ ਤੇ 15,000 ਅਸੀਂ ਵਰਤਾਂਗੇ, ਸਾਨੂੰ ਲੋੜ ਹੈ।
ਉਹ ਬਈ ਨਹੀਂ ਨਹੀਂ, 10,000 ਰੁਪਏ ਲਊਂਗਾ ਮੈਂ ਤਾਂ, ਮੇਰਾ ਤਾਂ ਸਮਾਨ ਮੁੱਕਿਆ ਪਿਆ ਯਾਰ, ਤੂੰ ਪੰਜ ਤੇ ਕਿਵੇਂ ਰਹਿ ਜੂੰਗਾ ਮੈਂ?
10 ਕਿੱਥੋਂ ਦੇ ਤੈਨੂੰ ਯਾਰ ਅਸੀਂ ਗੱਲਾਂ ਦਾ, ਤੂੰ ਐ ਕਰੀ ਚੱਲ 7 ਨਾ ਸਾਰ ਲਈ।
ਚੱਲ ਐਂ ਕਰ, ਹੱਥ ਲੈ ਲਾਂਗੇ ਫਿਰ।
ਹਾਂ ਪਹਿਲੀ ਲੜੀ ਜਾਂਦੇ, ਹਜੇ ਪੈਸੇ ਆ ਤਾਂ ਜਾਣ ਦੋ। ਪਹਿਲੀ ਮੈਂ 5 ਲਊਂਗਾ, ਮੈਂ 10 ਲਊਂਗਾ, ਪਹਿਲਾਂ ਪੈਸੇ ਆ ਜਾਣ ਦੋ, ਤੈਨੂੰ 7000 ਰੁਪਏ ਵਿੱਚੋਂ ਦੇ ਦਾਂਗੇ, ਆਪਦਾ ਸਾਰ ਲਈ, ਔਖਾ ਸੌਖਾ ਸਾਨੂੰ ਵੀ ਲੋੜ ਆ ਬਈ।
ਉਹ ਤਾਂ ਹੀ ਤਾਂ ਮੈਂ ਗਿਆ ਨਹੀਂ ਹੈਗਾ ਟਰੱਕ ਤੇ, ਹੁਣ ਵਗ ਜਾਂਦਾ ਨਹੀਂ, ਮੇਰੇ ਲਈ ਪੈਸੇ ਨਹੀਂ ਹੈਗੇ ਤੇ ਤਾਂ ਹੀ ਨਹੀਂ ਗਿਆ ਮੈਂ।
ਚੱਲ ਠੀਕ ਆ, ਚੱਲ ਕੋਈ ਨਾ, ਹੁਣ ਆਪਾਂ ਚਾਹ ਪਾਣੀ ਪੀਣਾ ਬਹਿ ਕੇ, ਬਸ ਸਕੀਮ ਆਪਣੀ ਠੀਕ ਆ।
ਆ ਜਾ ਕੋਈ ਨਾ। ਹਾਂ
ਵਾਹ ਓਏ ਮੇਰੇ ਮਾਲਕਾ, ਇਹੀ ਔਲਾਦ ਚਾਹੀਦੀ ਆ। ਦੇਖ ਲਾ, ਪੈਸੇ ਮਿਲੇ ਨਹੀਂ ਹੈਗੇ, ਪਹਿਲੀ ਮੰਡੀਆਂ ਪਾ ਲੀਆਂ ਹੈਂ। ਕੋਈ ਕਹਿੰਦਾ ਮੈਂ ਭੁੱਕੀ ਲੈਣੀ ਆ, ਕੋਈ ਕਹਿੰਦਾ ਮੈਂ ਕੁਛ ਲੈਣਾ, ਕੋਈ ਕਹਿੰਦਾ ਬਾਪੂ ਨੂੰ ਬੰਨ ਲਓ ਸੰਗਲਾਂ ਨਾਲ, ਕੋਈ ਕਹਿੰਦਾ ਜਿੰਦਾ ਲਾ ਦਿਓ, ਕੋਈ ਕਹਿੰਦਾ ਕੰਚ ਲਾ ਦਿਓ ਕੋਟ ਤੇ। ਧੰਨ ਹੈ ਮੇਰੇ ਮਾਲਕਾ। ਕੰਜਰੋ ਤੁਸੀਂ ਉਹੀ ਮੰਗ ਲਓ ਮੇਰੇ ਤੋਂ, ਮੈਂ ਕਿਹੜਾ ਜਵਾਬ ਦਿੰਦਾ ਤੁਹਾਨੂੰ ਦੱਸੋ। ਤੁਸੀਂ ਐ ਕਿਉਂ ਬੇਈਮਾਨੇ ਕਰਦੇ ਮੇਰੇ ਨਾਲ?
ਆਜੋ ਕਰੀਏ ਗੱਲ ਬਾਪੂ ਨਾਲ ਫਿਰ।
ਹਾਂ ਹਾਂ ਪੁੱਛਦੇ ਆ ਪੁੱਛਦੇ ਆ।
ਅੱਜ ਤਾਂ ਉਹਨੂੰ ਆ ਗਏ ਹੋਣਗੇ ਪੈਸੇ ਹੁਣ, ਮੈਂ ਵੀ ਜਾਣਾ ਯਾਰ ਫਿਰ।
ਹੋਰ ਹੁਣ
ਦੇਖ
ਕੋਈ ਬਾਪੂ ਜੀ, ਮੈਂ ਤਾਂ ਤੁਹਾਨੂੰ ਐਂ ਕਹਿਣਾ ਸੀ ਵੀ ਤੁਹਾਡੀ ਪੈਨਸ਼ਨ ਆ ਗਈ ਹੋਣੀ ਤੇ ਤੁਹਾਡਾ ATM ਦਿਓ, ਅਸੀਂ ਕਢਾ ਲਿਆਵਾਂਗੇ ਜਾ ਕੇ ਫਿਰ।
ਓਏ ਹਾਂ ਭਾਈ। ਹਾਂ ਹਾਂ। ਓਏ ATM ਤਾਂ ਭਾਈ ਉੱਥੇ ਰਾਣੀ ਲੋ ਪਿਆ।
ਰਾਣੀ ਲਵੇ ਪਿਆ। ਚਲ ਕੋਈ ਨਹੀਂ, ਕਾਪੀ ਤਾਂ ਤੁਹਾਡੇ ਕੋਲੇ ਹੋਣੀ, ਫਿਰ ਕਾਪੀ ਉਹ ਤੇ ਕਢਾ ਲੈਂਦੇ ਆ।
ਉਹ ਕਾਪੀ ਵੀ ਮੈਂ ਤਾਂ ਤੈਨੂੰ ਦੱਸਣਾ ਭੁੱਲ ਗਿਆ ਤੀ, ਕਾਪੀ ਵੀ ਉੱਥੇ ਹੀ ਭੁੱਲ ਆਇਆ ਤੀ ਮੈਂ। ਰਾਣੀ ਨੂੰ ਫੋਨ ਕਰਤਾ ਵੀ ਭਾਈ ਤੂੰ ਪੈਸੇ ਕਢਾ ਲਈ।
ਬਾਪੂ ਉਹਨੇ ਕਿਉਂ ਕਢਾ ਲਏ ਯਾਰ ਪੈਸੇ, ਆਪਾਂ ਨੂੰ ਲੋੜ ਦੀ ਪੈਸਿਆਂ ਦੀ ਤਾਂ।
ਉਹ ਮੰਨ ਲਾ ਆਪਣੀ ਘਰ ਦੀ ਧੀ ਆ, ਜੇ ਉਹਨੇ ਕਢਾ ਲਏ ਫਿਰ ਕੀ ਹੋ ਗਿਆ?
ਬਾਪੂ, ਇੰਜ ਕਰੀ, ਰੋਟੀ ਵੀ ਉਸ ਤੋਂ ਹੀ ਖਾ ਲਈ।
ਇਹ ਤਾਂ ਬਾਪੂ ਕੋਈ ਗੱਲ ਨਾ ਬਣੀ ਫਿਰ, ਸੇਵਾ ਅਸੀਂ ਕਰੀਏ, ਪੈਸੇ ਕੋਈ ਹੋਰ ਕਮਾਵੇ ਤੇਰੇ।
ਲੈ
ਹੋਰ ਹੁਣ
ਬਾਪੂ, ਹੁਣ ਤਾਂ ਮੈਂ ਤੈਨੂੰ ਪਾਣੀ ਵੀ ਨਹੀਂ ਪੁੱਛਦੀ।
ਨਾ ਪਹਿਲਾਂ ਕਿਹੜਾ ਤੁਸੀਂ ਰੋਜ਼ ਸਕੰਜ ਵੀ ਦਿੰਦੇ ਹੋ ਮੈਨੂੰ? ਤੁਸੀਂ ਐਂ ਦੱਸੋ ਪਹਿਲਾਂ ਮੈਨੂੰ, ਹੁਣ ਤਾਂ ਕਹਿੰਦੇ ਪਾਣੀ ਨਹੀਂ ਪੁੱਛਦੀ ਹੈ। ਮੈਨੂੰ ਤਾਂ ਸਾਰੇ ਤੁਸੀਂ ਇੱਕ ਥਾਲੀ ਦੇ ਚੱਟੇ ਵੱਟੇ ਲੱਗਦੇ ਹੋ ਨਾ। ਜਦੋਂ ਪਿਲਸਣ ਆਉਂਦੀ ਹੁੰਦੀ ਆ ਉਦੋਂ ਤੁਸੀਂ ਆਲੇ ਮੰਜੇ ਤੇ ਖੜ ਜਾਂਦੇ ਹੋ, ਹੁਣ ਤੁਸੀਂ ਮੇਰੀ ਜਾਤ ਨਹੀਂ ਪੁੱਛਦੇ ਆ ਕੇ, ਕਹਿੰਦੇ ਸਾਨੂੰ ਦੇ ਦੇ ਪੈਸੇ, ਕਹਿੰਦੇ ਹੈਂ ਮਾਰਦੇ ਨੇ ਗੱਲਾਂ ਨਾ। ਇਹ ਤਾਂ ਗੱਲ ਲੋਹੇ ਤੇ ਲਖੀਰ ਵਾਲੀ ਆ ਹੈ। ਜੇ ਮੈਨੂੰ ਪਿਲਸਣ ਨਾ ਮਿਲਦੀ ਹੁੰਦੀ ਹੁਣ ਤੁਸੀਂ ਮੈਨੂੰ ਘਰੋਂ ਕੱਢ ਦਿੰਦੇ। ਉਹ ਤੈਨੂੰ ਚਿੱਬੜਾ ਯਾਰ ਕੈਂਟਰ ਲੈ ਕੇ ਦਿੱਤਾ ਸੀ, ਰੱਖਿਆ ਗਿਆ ਤੇ ਤੂੰ ਹੈ? ਤੂੰ ਦੱਸ, ਤੈਨੂੰ ਵਿਆਹ ਐ ਦੱਸ ਤੈਂ ਕੀ ਨਾਮਦਾਰੀ ਦਿੱਤੀ ਮੈਨੂੰ ਹੈ? ਕਹਿੰਦਾ ਰਾਣੀ ਨੇ ਪੈਸੇ ਕਢਾ ਲਏ। ਰਾਣੀ ਨੂੰ ਤਾਂ ਮੈਂ ਜਾਣ ਕੇ ਕਹਿੰਤੀ ਤੁਹਾਡੀਆਂ ਅੱਖਾਂ ਖੋਲਣ ਵਾਸਤੇ, ਆਹ ਚੱਕੋ ATM, ਆਹ ਚੱਕੋ ਕਾਪੀ, ਚੱਕੋ ਕਢਾ ਲਓ ਚੱਕੋ। ਐਂ ਦੱਸੋ ਪਹਿਲਾਂ ਮੈਂ 40 ਸਾਲ ਰੋਡਵੇ ਤੇ ਐਂ ਦੱਸੋ ਧੱਕੇ ਖਾਦੇ ਨੇ, ਕੀ ਨਿਆਮਦਾਰੀ ਦਿੱਤੀ ਤੁਸੀਂ ਮੈਨੂੰ? ਦਿੱਤੀ ਕੋਈ? ਤਰ੍ਹਾਂ ਤਰ੍ਹਾਂ ਦੀਆਂ ਮੱਲਮਾਂ ਰੱਖਦਾ ਸੀ, ਫੇਰ ਸਾਰਾ ਦਿਨ ਬਹਿੰਦਾ ਸੀ ਸੀਟ ਤੇ, ਮੈਂ ਅੱਖਾਂ ਮੈਂ ਆਪਦਿਆਂ ਗਾਲ ਲੀਆਂ, ਤੁਹਾਨੂੰ 2 ਤੋਂ 4 ਕਿਲੇ ਬਣਾ ਕੇ ਦਿੱਤੇ ਤੁਹਾਨੂੰ ਮੈਂ। ਹਲੇ ਕਹਿੰਦੇ ਬਾਪੂ ਨੂੰ, ਕੋਈ ਕਹਿੰਦਾ ਬਾਪੂ ਬੰਨਾਂਗੇ ਤੈਨੂੰ, ਕੋਈ ਕਹਿੰਦਾ ਬਾਪੂ ਕੰਚ ਲਾ ਦਾਂਗੇ, ਕੋਈ ਕਹਿੰਦਾ ਜਿੰਦਾ ਲਾ ਦੋ ਬਾਪੂ ਭੱਜ ਨਾ ਜਾਵੇ। ਆਹ ਚੱਕੋ ਫੜੋ ਕਾਪੀ ਕਢਾ ਲਓ ਤੁਸੀਂ, ਮੈਂ ਤਾਂ ਗੁਰਦੁਆਰੇ ਜਾ ਕੇ ਰੋਟੀ ਖਾ ਲੂੰ। ਸਾਲਿਓ ਕਮੀਣਿਓ, ਤੁਸੀਂ ਵਧੀਆ ਮੈਨੂੰ ਨਿਆਮਦਾਰੀ ਦਿੱਤੀ ਆ ਤੁਸੀਂ ਨੇ ਮੈਨੂੰ।
ਰੋਕੋ ਬਾਪੂ ਨੂੰ।
ਹਾਂ ਰੋਕ ਲਓ ਬਾਪੂ ਨਾਲੇ ਹੁਣ ਕਹਿੰਦੇ
ਨਾ ਬਾਪੂ ਯਾਰ।
ਖੜ ਜਾ, ਖੜ ਜਾ
ਗੁਰਦੁਆਰੇ ਜਾ ਕੇ ਸੇਵਾ ਕਰਕੇ ਰੋਟੀ ਖਾ ਲੂੰਗਾ, ਪਰ ਤੁਹਾਡੇ ਹਾੜੇ ਨਹੀਂ ਕੱਢਦਾ ਹੈਗਾ ਅੱਜ ਤੋਂ ਮੈਂ ਤੁਹਾਨੂੰ ਦੱਸਾਂ ਗੱਲ।
ਬਾਪੂ ਜੀ।
ਸਾਲੇ ਤੁਸੀਂ ਇਹੀ ਨਿਆਮਦਾਰੀ ਦਿੱਤੀ ਆ ਮੈਨੂੰ ਪੁੱਤ ਜੰਮਿਆਂ ਦੀ, ਹੈ ਇਹੀ ਨਿਆਮਦਾਰੀ ਨਹੀਂ ਦਿੱਤੀ। ਦੱਸ
ਆ ਫੜੋ ਬੈਂਕ ਦੀ ਕਾਪੀ ਤੇ ਤੁਹਾਡਾ ATM। ਸਾਨੂੰ ਇਹ ਨਹੀਂ ਚਾਹੀਦਾ, ਸਾਨੂੰ ਸਾਡਾ ਬਾਪੂ ਚਾਹੀਦਾ।
ਬਾਪੂ ਚਾਹੀਦਾ ਕਹਿੰਦਾ ਹੈ। ਤੁਸੀਂ ਤਾਂ ਅੱਖਾਂ ਖੋਲਤੀਆਂ ਮੇਰੀਆਂ, ਅੱਖਾਂ ਨਹੀਂ ਖੋਲਤੀਆਂ ਤੁਸੀਂ ਨੇ।
ਸਾਨੂੰ ਮਾਫ ਕਰ ਦਿਓ ਬਾਪੂ, ਤੋਂ ਬਹੁਤ ਵੱਡੀ ਗਲਤੀ ਹੋ ਗਈ ਸਾਡੇ ਤੋਂ।
ਮਾਫ ਕਾਹਨੂੰ ਮਾਫ ਤੁਸੀਂ ਮੈਨੂੰ ਕਰ ਦਿਓ ਜਿਹੜੀ ਮੇਰੇ ਤੋਂ ਗਲਤੀ ਹੋ ਗਈ, ਜਿਹੜੀ ਹੁਣ ਤੱਕ ਤੁਹਾਡੇ ਕਾਲਾ ਬਲਦ ਕਮਾਉਂਦਾ ਰਿਹਾ ਤੁਹਾਡੇ ਪਿੱਛੇ ਮੈਂ ਲੱਗ ਕੇ, ਮਾਫ ਮੈਨੂੰ ਕਰ ਦਿਓ ਤੁਸੀਂ ਹੁਣ।
ਨਹੀਂ ਨਹੀਂ ਬਾਪੂ ਜੀ, ਸਾਨੂੰ ਮਾਫ ਕਰ ਦਿਓ ਤੁਸੀਂ।
ਕਿੱਥੇ ਸਾਲਿਆਂ ਨੇ।
ਬਾਪੂ, ਸਾਨੂੰ ਲੋਕ ਕਹਿੰਦੇ ਵੀ ਕੈਲੇ ਦੇ ਪੁੱਤ ਨੇ, ਅਸੀਂ ਤਾਂ ਪੁੱਤ ਬਣ ਗਿਆ ਬਾਪੂ, ਅਸੀਂ ਕੈਲੇ ਦੇ ਪੁੱਤ ਨੇ ਤੱਕ ਪੁੱਤ ਦੇ, ਸਾਨੂੰ ਮਾਫ ਕਰ ਦੇ ਬਾਪੂ।
ਹਾਂ, ਅਸੀਂ ਬਾਪੂ ਕੋ ਪੁੱਤ, ਸਾਨੂੰ ਮਾਫ ਕਰ ਦਿਓ।
ਬਾਪੂ, ਮਾਫ ਕਰ ਦੇ ਸਾਨੂੰ, ਦਿਲੋਂ ਪਛਤਾਵਾ ਹੈ।
ਆ ਜਾ ਬਾਪੂ।
ਆ ਜਾ ਬਾਪੂ। ਸਤਿ ਸ਼੍ਰੀ ਅਕਾਲ ਜੀ ਸਾਰੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ
ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਨੰਬਰਦਾਰ ubhia channel ਅਜੇ ਕਲਿੱਕ ਕਰਕੇ ਦੇਖਿਓ, ਬਹੁਤ ਸੋਹਣੀ ਵੀਡੀਓ ਆ, ਤੁਹਾਨੂੰ ਪਸੰਦ ਵੀ ਆਊਗੀ।
ਉਮੀਦ ਕਰਦੇ ਹਾਂ ਭਾਈ ਸਾਰੇ ਠੀਕ ਹੋਵੋਗੇ, ਪ੍ਰਮਾਤਮਾ ਸਭ ਦੀ ਚੜ੍ਹਦੀ ਕਲਾ ਰੱਖੇ। ਦੇਖੋ ਬੇਨਤੀ ਇੱਕ ਆ ਭਾਈ, ਮਾਂ ਪਿਓ ਨਾਲ ਪਿਆਰ ਬਣਾਈ ਰੱਖੋ। ਦੇਖੋ ਮਾਂ ਚਾਹੇ ਬਾਪ ਆ, ਇਹ ਇੱਕ ਅਨਮੋਲ ਖਜ਼ਾਨਾ ਨੇ ਹਨਾ। ਦੇਖੋ ਇਹਨਾਂ ਦਾ ਮਾਂ ਪਿਓ ਦਾ ਕਿਤੇ ਵੀ ਆਪਾਂ ਦੇਣ ਦੇ ਨਹੀਂ ਸਕਦੇ। ਬੇਨਤੀ ਸਾਡੀ ਇਹੀ ਆ ਵੀ ਮਾਂ ਪਿਓ ਨਾਲ ਵੱਧੋ ਵੱਧ ਪਿਆਰ ਰੱਖੋ, ਸਤਿਕਾਰ ਰੱਖੋ ਭਾਈ। ਸਾਡਾ ਚੈਨਲ ਆ ਭਾਈ numberdar ubhia, ਇਹਨੂੰ ਸਬਸਕ੍ਰਾਈਬ ਕਰੋ ਭਾਈ ਵੱਧੋ ਵੱਧ।
ਹਾਂ ਜੀ, ਆਪਣੇ 2,90,000 ਸਬਸਕ੍ਰਾਈਬ ਹੋ ਗਏ ਜੀ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਬਹੁਤ ਜੀ। ਐਸੇ ਮਹੀਨੇ ਆਪਣੇ ਤੁਸੀਂ 3 ਲੱਖ ਸਬਸਕ੍ਰਾਈਬ ਪਾਰ ਕਰਾਓ ਜੀ। ਤੇ ਸਾਡੇ ਬਾਪੂ ਜੀ ਨੇ, ਕਈ ਵੀਰ ਕਹਿੰਦੇ ਨੇ ਬਾਪੂ ਜੀ ਨਹੀਂ ਆਉਂਦੇ ਕਿ ਵੀਡੀਓ 'ਚ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਵੀਰਾਂ ਨੂੰ ਤੁਸੀਂ?
ਉਹ ਕੋਈ ਮੈਂ ਤਾਂ ਇਹ ਕਹਿੰਦਾ ਵੀ ਆਪਣੇ ਮਾਂ ਬਾਪ ਦੀ ਭਾਈ ਸੇਵਾ ਕਰੋ, ਦੇਖਭਾਲ ਕਰੋ ਉਹਨਾਂ ਦੀ, ਹੋਰ ਸਭ ਠੀਕ ਹੈ ਭਾਈ।
ਹਾਂਜੀ ਹਾਂ, ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣੇ 2,90,000 ਸਬਸਕ੍ਰਾਈਬ ਕ੍ਰੋਸ ਹੋ ਗਏ ਤੇ ਉਮੀਦ ਕਰਦੇ ਆ ਤੁਸੀਂ ਇਸੇ ਮਹੀਨੇ 'ਚ ਆਪਣੇ 3 ਲੱਖ ਵੀ ਕ੍ਰੋਸ ਕਰਾਉਂਗੇ। ਤੇ ਹੁਣ ਜਿਨ੍ਹਾਂ ਨੇ ਸਾਨੂੰ ਪਿਛਲੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਕਮੈਂਟ ਕੀਤੇ ਨੇ, ਅਸੀਂ ਉਹਨਾਂ ਦਾ ਨਾਮ ਮੈਂਸ਼ਨ ਕਰਨ ਲੱਗਿਆ। ਸਭ ਤੋਂ ਪਹਿਲਾਂ ਹੈਗੇ ਨੇ ਜੀ ਜਬਾਰ ਗਿੱਲ, ਉਸ ਤੋਂ ਬਾਅਦ ਕੇਸ਼ਵ ਸ਼ਰਮਾ, ਸ਼ਰਮਾ ਫੈਮਿਲੀ, ਲਵਪ੍ਰੀਤ ਸਿੰਘ, ਅਮਨ ਪੰਧੇਰ, ਸਤਵੰਤ ਸਿੰਘ, ਦਮਨ ਬੈਨੀਪਾਲ, ਸਿੱਧੂ ਗੇਮਿੰਗ, ਅਰਸ਼ਦੀਪ, ਉਸ ਤੋਂ ਭੁਪਿੰਦਰ ਸਿੰਘ। ਇਹਨੇ ਜੀ ਆਪਣੇ ਪਹਿਲੇ 10 ਸਬਸਕ੍ਰਾਈਬਰ ਜਿਨ੍ਹਾਂ ਨੇ ਆਪਾਂ ਨੂੰ ਸਭ ਤੋਂ ਪਹਿਲਾਂ ਕਮੈਂਟ ਕੀਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਦੂਜਿਆਂ ਦਾ ਵੀ ਉਨੀ ਧੰਨਵਾਦ ਕਰਦੇ ਹਾਂ। ਤੇ ਸਾਨੂੰ ਤੁਹਾਡਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ। ਤੇ ਨਾਲ ਹੀ ਆਪਣਾ ਫੇਸਬੁੱਕ ਤੇ ਪੇਜ ਆ ਇੱਕ numberdar ubhia, ਇੱਕ ਬਾਪੂ ubhia, ਉਹਨੂੰ ਵੀ ਜਾ ਕੇ ਫੋਲੋ ਕਰ ਲਓ। Instagram ਤੇ ਪੇਜ ਆ numberdar ubhia, ਉਹਨੂੰ ਵੀ ਫੋਲੋ ਕਰ ਲਓ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।